ਹੁਣ ਆਪਾਂ ਗੱਲ ਕਰਾਂਗੇ ਵੀਲ ਆਫ ਲਾਈਫ ਦੀ। ਇਹ ਵੀਲ ਆਫ ਲਾਈਫ ਤੁਸੀਂ ਕਿਤੇ ਵੀ ਇੰਟਰਨੈਟ ਤੇ ਜਾਓਗੇ, ਤੁਹਾਨੂੰ ਥਾਂ ਥਾਂ ਮਿਲ ਜਾਊਗਾ। ਹਰ ਜਗ੍ਹਾ ਬਹੁਤ ਸਾਰੇ ਲੋਕ ਇਹਦੇ ਬਾਰੇ ਗੱਲ ਕਰਦੇ ਨੇ। ਵੀਲ ਆਫ ਲਾਈਫ ਜੇ ਆਪਾਂ ਕਹਿ ਦਈਏ ਵੀ ਮੋਟੀਆਂ-ਮੋਟੀਆਂ ਆਹੀ ਚੀਜ਼ਾਂ ਦੀ ਦਿੱਕਤ ਹੁੰਦੀ ਆ ਲੋਕਾਂ ਨੂੰ ਜ਼ਿੰਦਗੀ ਦੇ ਵਿੱਚ, ਠੀਕ ਆ। ਇਹਦੇ ਬਾਰੇ ਜਿਹਦੇ ਕੋਲ ਕਾਪੀ ਹੈਗੀ, ਆਪਦੇ ਨੋਟਸ ਬਣਾ ਸਕਦੇ ਹੋ। ਜੇ ਤੁਹਾਨੂੰ ਬਾਅਦ ਚੋਂ ਲੋੜ ਹੋਊਗੀ, ਆਪਾਂ ਇਹਨਾਂ ਆਪਣੇ WhatsApp ਦਾ ਗਰੁੱਪ ਹੈ, ਕਮਿਊਨਿਟੀ, ਉੱਥੇ ਤੁਸੀਂ ਜੁਆਇਨ ਕਰ ਸਕਦੇ ਹੋ। ਉੱਥੇ ਜਾ ਕੇ ਤੁਹਾਨੂੰ ਸਾਰਾ ਕੁਝ ਉੱਥੇ ਦੇ ਵੀ ਦੇਵਾਂਗੇ। ਤੇ ਵੈਸੇ ਮੈਂ ਸਮਝਾਉਣ ਦਾ ਯਤਨ ਕਰਦਾ ਇਹਨੂੰ, ਜ਼ਿਆਦਾ ਚੀਜ਼ ਨੂੰ ਸਮਝਾਉਣ ਦੇ ਵਿੱਚ ਹੈਗੀ ਰਾਦਰ then ਵੀ ਤੁਸੀਂ ਹੁਣ ਇਹਨੂੰ ਲਿਖੋ। ਸਮਝਾਉਣ ਦੇ ਵਿੱਚ ਕੁਝ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸਣਾ ਵੀ ਇਹ ਹੈ ਚੱਲਦਾ ਕਿਵੇਂ ਹੈ। ਮੈਂ ਥੋੜ੍ਹਾ ਜਿਹਾ ਪਿੱਛੇ ਜਾ ਕੇ ਇਹਦੇ ਤੋਂ ਹੀ ਦੱਸਦਾ ਤੁਹਾਨੂੰ। ਇਹ ਜਿਹੜੇ ਆ ਸਕੋਰਿੰਗ ਹੈ, ਇਹ ਇਸ ਤਰੀਕੇ ਨਾਲ ਬਣਾਈ ਹੈ ਵੀ ਜਿਹੜੀ ਚੀਜ਼ 'ਚ ਆਪਾਂ ਜਮਾਂ ਜ਼ੀਰੋ ਆ, ਉਹ ਇੱਥੇ ਆ ਵੀ ਆਹ ਚੀਜ਼ 'ਚ ਮੈਂ ਜ਼ੀਰੋ ਆ, ਆਹ ਚੀਜ਼ 'ਚ ਮੇਰਾ ਕੁਝ ਨਹੀਂ ਹੈਗਾ। ਮੈਂ ਮੰਨ ਲਾ ਵੀ ਕੋਈ ਹੈਗਾ ਵੀ ਬੰਦਾ, ਉਹਦੀ ਫੈਮਿਲੀ ਦੇ ਵਿੱਚ ਉਹਦਾ ਕਿਸੇ ਨਾਲ ਬਣਦੀ ਨਹੀਂ, ਕੋਈ ਹੈ ਨਹੀਂ, ਤਾਂ ਉਹ ਕਹਿ ਦੂਗਾ ਮੇਰਾ ਸਕੋਰ 1 ਹੈ। ਕਿਸੇ ਦਾ ਪਰਿਵਾਰ ਬਹੁਤ ਸੁਖੀ ਹੈ, ਸਾਰੇ ਖੁਸ਼ ਨੇ, ਉਹ 10 ਹੈ, ਠੀਕ ਹੈ। ਐਂ ਕਿਸੇ ਦਾ ਕੈਰੀਅਰ ਹੈ, ਹਜੇ ਜੋਬ ਨਹੀਂ ਮਿਲੀ, ਬੇਰੁਜ਼ਗਾਰ ਹੈ, ਉਹ ਸ਼ਾਇਦ ਉਹ ਆਪਣੇ ਆਪ ਨੂੰ ਜ਼ੀਰੋ ਮਹਿਸੂਸ ਕਰਦਾ ਹੋਵੇ, ਕੋਈ 10। ਪਰ ਇਹ ਕੋਈ ਮਾਪਦੰਡ ਹੈ ਜਿਹੜਾ, ਇਹ ਐ ਨਹੀਂ ਹੈਗਾ ਵੀ ਇਹ ਐਬਸੋਲੂਟ ਹੈ। ਐਬਸੋਲੂਟ ਦਾ ਮਤਲਬ ਇਹ ਨਹੀਂ ਹੈਗਾ ਵੀ ਕਿਸੇ ਨੇ ਤੁਹਾਨੂੰ ਸਟੈਂਡਰਡ ਦਿੱਤਾ ਵੀ ਫਲਾਣੇ ਦੇ ਹਿਸਾਬ ਨਾਲ 10/10। ਮੇਰੇ ਹਿਸਾਬ ਨਾਲ ਮੈਂ 10/10 ਹੋ ਸਕਦਾ, ਤੁਹਾਡੇ ਹਿਸਾਬ ਨਾਲ ਜ਼ੀਰੋ ਹੋ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇਹ ਸਕੋਰਿੰਗ ਲੋਕਾਂ ਦੇ ਹਿਸਾਬ ਨਾਲ ਨਹੀਂ ਕਦੇ ਵੀ ਜ਼ਿੰਦਗੀ 'ਚ ਕਰਨੀ। ਆਪਣੀ ਦਿੱਕਤ ਕੀ ਆਉਂਦੀ ਆ? ਆਪਾਂ ਇਹਨੂੰ ਲੋਕਾਂ ਦੇ ਹਿਸਾਬ ਨਾਲ ਕਰ ਦਿਆਂਗੇ। ਆਪਾਂ ਕਰ ਦਿਆਂਗੇ ਵੀ ਫਲਾਣੇ ਦੇ ਤਾਂ ਇੰਨੇ ਦੋਸਤ ਨੇ, ਮੇਰਾ ਤਾਂ ਇੱਕ ਹੀ ਆ, ਤਾਂ ਕਰਕੇ ਉਹ ਤਾਂ ਕਿੰਨਾ ਖੁਸ਼ ਆ, ਮੈਂ ਕਿਉਂ ਨਹੀਂ। ਉਹ ਉਹਦੀ ਲਾਈਫ ਹੈ, ਉਹ ਉਹਦਾ ਸਿਸਟਮ ਆ, ਉਹਦੇ ਜਿਉਣ ਦਾ ਤਰੀਕਾ। ਸ਼ਾਇਦ ਉਹਦਾ ਹਜੇ ਵੀ ਉਹਨੂੰ ਲੱਗਦਾ ਵੀ ਮੈਂ 10 'ਚੋਂ 5 ਹੀ ਆ। ਸ਼ਾਇਦ ਤੁਸੀਂ ਇੱਕ ਨਾਲ ਹੀ ਖੁਸ਼ ਹੋ, ਤੁਹਾਡੇ 10/10 ਨੇ। ਪਰ ਇਹ ਜਿਹੜੀਆਂ ਮੂਲ ਲੋੜਾਂ ਜੀਆਂ ਨਾ ਜ਼ਿੰਦਗੀ ਦੀਆਂ, ਉਹ ਇਹਦੇ ਵਿੱਚ ਜੀ ਰਹਿ ਜਾਂਦੀਆਂ ਨੇ, ਇਹ ਤੋਂ ਬਾਹਰ ਕੁਝ ਬਹੁਤਾ ਰਹਿ ਨਹੀਂ ਜਾਂਦਾ। ਹੁਣ ਇਹ ਚੀਜ਼ਾਂ ਜਦੋਂ ਆਪਾਂ ਲਾਈਫ ਦੇ ਵਿੱਚ ਆਪਾਂ ਸਹੀ ਕਰ ਲਾਂਗੇ, ਤਾਂ ਫਿਰ ਸਾਰਾ ਕੁਝ ਸਹੀ ਹੋਊਗਾ। ਹੁੰਦਾ ਕੀ ਹੈ, ਆਪਣੀ ਪ੍ਰੋਬਲਮ ਕਿੱਥੇ ਆਉਂਦੀ ਹੈ? ਆਪਣੇ ਚੋਂ ਦੋ ਚਾਰ ਚੀਜ਼ਾਂ ਨਾ ਚੋਂ 10/10, ਦੋ ਚਾਰ ਨੂੰ ਆਪਾਂ ਜਮਾਂ ਧਿਆਨ ਨਹੀਂ ਦਿੰਦੇ। ਤੇ ਜੇ ਜ਼ਿੰਦਗੀ ਦਾ ਜਿਹੜਾ ਪਹੀਆ ਉਹ ਸਹੀ ਨਹੀਂ ਘੁੰਮੂਗਾ, ਫਿਰ ਗੱਡੀ ਗਾਹਾਂ ਨਹੀਂ ਚੱਲਦੀ। ਤਾਂ ਸਾਰੀਆਂ ਚੀਜ਼ਾਂ ਤੇ ਆਪਾਂ ਨੂੰ ਫੋਕਸ ਕਰਨਾ ਪੈਂਦਾ। ਪਰ ਹੁਣ ਇਹ ਹੈ ਵੀ ਇੰਨੀਆਂ ਚੀਜ਼ਾਂ ਤੇ ਇੱਕ ਟਾਈਮ ਫੋਕਸ ਕਿਵੇਂ ਕਰੀਏ, ਕਿਉਂਕਿ ਇਹਦੇ ਵਿੱਚ ਵੀ ਤਾਂ 20-20 ਚੀਜ਼ਾਂ ਨਿਕਲ ਆਉਂਦੀਆਂ ਗਾਹਾਂ। ਹੁਣ ਆਪਾਂ ਜੇ ਐਂ ਕਹਿ ਦਈਏ ਵੀ ਆਪਾਂ ਹੈਲਥ ਹੀ ਲੈ ਲਈਏ, ਹੈਲਥ ਦੇ ਵਿੱਚ ਫਿਰ ਫਿਜ਼ੀਕਲ ਹੈਲਥ ਹੈ, ਫਿਰ ਮੈਂਟਲ ਹੈਲਥ ਹੈ, ਕਿਸੇ ਨੇ ਭਾਰ ਘਟਾਉਣਾ, ਕਿਸੇ ਨੇ ਭਾਰ ਵਧਾਉਣਾ, ਕਿਸੇ ਨੂੰ ਸ਼ੂਗਰ ਹੈ, ਕਿਸੇ ਨੂੰ ਕੀ ਹੈ, ਉਹ ਅੱਗੇ 20 ਚੀਜ਼ਾਂ ਉਹਦੇ ਵਿੱਚੋਂ ਨਿਕਲੀਆਂ ਵੀ ਬਾਈ ਕੀ ਕੀ ਕਰਾਂਗੇ। ਕੈਰੀਅਰ ਦੇ ਵਿੱਚ ਵੀ ਐਂ ਆ। ਹੁਣ ਮੇਰੇ ਵਰਗੇ ਵੀ ਨੇ ਨਾ ਵੀ ਮੈਂ ਜੌਬ ਵੀ ਕਰ ਰਿਹਾ, ਮੈਂ ਆਹ ਵੀ ਕਰਨਾ, ਮੈਂ ਉਹ ਵੀ ਕਰਨਾ, ਫਿਰ ਮੈਂ ਤਾਂ ਕਹਿ ਸਕਦਾ ਮੈਂ ਤਾਂ ਸੈਟੀਸਫਾਈ ਨਹੀਂ ਹੈਗਾ, ਮੈਂ ਆਹ ਚੀਜ਼ ਨਾਲ ਸੈਟੀਸਫਾਈ ਨਹੀਂ, ਮੈਂ ਉਹਦੇ ਨਾਲ ਨਹੀਂ। ਇਹ ਚੀਜ਼ ਨਾਲ ਆਪਾਂ ਨੂੰ ਬਹੁਤ ਟੈਨਸ਼ਨ ਆਉਂਦੀ ਹੈ। ਕੈਰੀਅਰ ਦੇ ਵਿੱਚ ਇਹੀ ਨਹੀਂ ਪਤਾ ਲੱਗਦਾ ਬਾਈ ਕਰੀਏ ਕੀ, ਹੈ ਨਾ। ਤਾਂ ਉਸ ਤਰੀਕੇ ਨਾਲ ਆਪਾਂ ਇਹਨੂੰ ਬਹੁਤ ਕੰਪਲੀਕੇਟ ਕਰਿਆ ਹੁੰਦਾ ਬਹੁਤ ਥਾਵੇਂ। ਤਾਂ ਉਹਨੂੰ ਸਿੱਧਾ ਕਰਨਾ, ਸੌਖਾ ਕਰਨਾ ਜਿਹੜਾ, ਉਹ ਬਹੁਤ ਜ਼ਰੂਰੀ ਹੈ। ਤੇ ਉਹਦੇ ਵਿੱਚ ਪਤਾ ਕੀ ਹੁੰਦਾ ਹੈਗਾ, ਜਦੋਂ ਤੁਸੀਂ ਇਹਨੂੰ ਸਾਰੇ ਦੇ ਵਿੱਚ ਤੁਸੀਂ 2 ਮਿੰਟ ਤੇ ਧਿਆਨ ਮਾਰੋ ਚੰਗੀ ਤਰ੍ਹਾਂ, ਜਦੋਂ ਮੈਂ ਗੱਲਾਂ ਕਰ ਰਿਹਾ, ਤੁਸੀਂ ਦੇਖੋ ਵੀ ਤੁਹਾਡੇ ਵਾਸਤੇ ਇਹ ਚੋਂ ਟੌਪ 3 ਕਿਹੜੀਆਂ ਜਿਨ੍ਹਾਂ 'ਚ ਤੁਸੀਂ ਲੈਕ ਕਰ ਰਹੇ ਹੋ, ਜਿਨ੍ਹਾਂ 'ਚ ਤੁਸੀਂ ਪਿੱਛੇ ਹੋ, ਵੀ ਆਹ ਤਿੰਨ ਚੀਜ਼ਾਂ ਤੇ ਯਾਰ ਜੇ ਅਗਲਾ 1 ਸਾਲ ਫੋਕਸ ਕਰਦਾ ਨਾ, ਫਿਰ ਜ਼ਿੰਦਗੀ ਵਧੀਆ ਹੋ ਜਾਊਗੀ। ਤੇ ਕਦੇ ਵੀ ਇਹ ਐਬਸੋਲੂਟ ਨਹੀਂ ਹੁੰਦਾ, ਇਹ ਤੁਹਾਡੇ ਫੋਕਸ ਬਦਲਦੇ ਰਹਿੰਦੇ ਨੇ। ਹੁਣ ਜਿਹਦਾ ਵਿਆਹ ਹੋਇਆ ਹੈ ਨਾ, ਉਹਦਾ ਫੋਕਸ ਹੈ ਵੀ ਉਹ ਆਪਸ 'ਚ ਉਹਨਾਂ ਨੇ ਹੁਣ ਘੁੰਮਣਾ ਹੈ, ਫਿਰਨਾ ਹੈ, ਇੱਧਰ ਉੱਧਰ ਜਾਣਾ ਹੈ। ਜਿਹਦੇ ਹੁਣ ਜਵਾਕ ਹੋ ਗਏ, ਉਹਦਾ ਫੋਕਸ ਉਹਦੇ ਜਵਾਕ ਨੇ, ਠੀਕ ਹੈ। ਜਿਹੜਾ ਹੁਣ ਉਦੋਂ ਬਾਹਾਂ ਵੀ ਉਹਨੇ ਜੌਬ ਵੀ ਲੱਭ ਲਈ, ਸਾਰਾ ਕੁਝ ਲੱਭ ਲਿਆ, ਹੁਣ ਉਹ ਸਪਿਰਿਚੁਅਲਿਟੀ ਉਹਦਾ ਫੋਕਸ ਬਣ ਗਿਆ। ਹੁਣ ਉਹਨੂੰ ਐ ਵੀ ਹੁਣ ਸੁਰਤ ਲੱਗੇ, ਧਿਆਨ ਲੱਗੇ, ਸ਼ਾਂਤੀ ਮਿਲੇ, ਉਹਦੇ ਲਈ ਉਹ ਫੋਕਸ ਹੋ ਗਿਆ। ਹੁਣ ਕੋਈ ਜਿਹੜਾ ਬਾਹਰ ਜਾ ਰਿਹਾ ਅੱਜ ਕੱਲ੍ਹ ਜਾਂ ਇੱਥੇ ਵੀ ਜਿਹੜਾ ਹਜੇ ਸਟਰਗਲਿੰਗ ਫੇਸ 'ਚ, ਉਹਦੇ ਲਈ ਪੈਸੇ ਸਭ ਤੋਂ ਵੱਧ ਇੰਪੋਰਟੈਂਟ ਨੇ, ਕਿਉਂਕਿ ਪੈਸਾ ਨਹੀਂ ਹੈਗਾ ਤਾਂ ਬਾਕੀ ਚੀਜ਼ਾਂ ਕਿੱਥੋਂ ਹੋਣਗੀਆਂ, ਹੈ ਨਾ? ਤਾਂ ਇਹ ਦੂਜੇ ਦੇ ਹਿਸਾਬ ਨਾਲ ਨਹੀਂ, ਮੇਰੇ ਹਿਸਾਬ ਨਾਲ ਕਿਹੜੀਆਂ ਤਿੰਨ ਚੀਜ਼ਾਂ ਨੇ ਜਿਹੜੀਆਂ ਇੰਪੋਰਟੈਂਟ ਨੇ, ਉਹਨਾਂ ਬਾਰੇ ਹਮੇਸ਼ਾ ਧਿਆਨ ਕਰੋ। ਜਦੋਂ ਤੁਹਾਨੂੰ ਆਪਦੀਆਂ ਤਿੰਨ ਚੀਜ਼ਾਂ ਸਮਝ ਆ ਗਈਆਂ, ਤੁਸੀਂ ਉਹਦੇ ਵਿੱਚ ਫਿਰ ਅਗਲਾ ਪਾਰਟ ਇਹ ਕਰਨਾ। ਇਹ ਤੁਸੀਂ ਮੈਂ ਅਗਲੀ ਸਕਰੀਨ ਤੇ ਵੀ ਕਰਕੇ ਦਿਖਾਉਣਾ, ਪਰ ਤੁਸੀਂ ਇਹ ਲਿਖ ਲਓ, ਜਿਹੜੀਆਂ ਤਿੰਨ ਚੀਜ਼ਾਂ ਤੁਸੀਂ ਪਹਿਲਾਂ ਮਾਰਕ ਕਰ ਲਈਆਂ, ਉਹਦੇ ਵਿੱਚ ਤੁਹਾਡੀ ਕਲੈਰਿਟੀ ਇਸ ਚੀਜ਼ ਤੇ ਹੋਣੀ ਚਾਹੀਦੀ ਹੈ ਵੀ ਮੇਰੇ ਲਈ ਹੁਣ ਇਹ ਤਿੰਨ ਚੀਜ਼ਾਂ ਜਿਹੜੀਆਂ ਇਹ ਅਗਲੇ ਸਾਲ 'ਚ ਮੈਂ ਕਿੰਨੀਆਂ ਕੁ ਇੰਪਰੂਵ ਕਰ ਸਕਦਾ ਜਾਂ ਕਰ ਸਕਦੀ ਹਾਂ, ਕਿਉਂਕਿ ਤੁਸੀਂ ਇੰਪਰੂਵ ਕਰਨੀਆਂ ਨੇ ਉਹ। ਉਹਦੇ ਵਿੱਚ ਕੋਈ ਵੀ ਰੋਲ ਦੂਜੇ ਬੰਦੇ ਦਾ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਕਹੋਗੇ ਵੀ ਮੇਰੇ ਕੋਲੇ ਪੈਸੇ ਨਹੀਂ ਹੈਗੇ, ਮੇਰੇ ਕੋਲੇ ਆਹ ਨਹੀਂ ਹੈਗਾ, ਸਕਰੋਲ ਕਰੋ ਮਾੜਾ ਜਿਹਾ ਵੀਰ ਜੀ, ਹੈ ਨਾ, ਵੀ ਇਹ ਆ ਹੈਗਾ ਤੇ ਉਹਦੇ ਨਾਲ ਮੇਰਾ ਜਿਹੜਾ ਹੈਗਾ ਵੀ ਆਹ ਚੀਜ਼ ਗਲਤ ਹੋ ਜੂਗੀ ਕਿਉਂਕਿ ਫਲਾਨੇ ਨੇ ਆਹ ਨਹੀਂ ਕਰਿਆ, ਧਮਕੇ ਨੇ ਆਹ ਨਹੀਂ ਕਰਿਆ, ਮਤਲਬ ਤੁਹਾਡਾ ਫੋਕਸ ਗਲਤ ਆ ਉੱਥੇ। ਤੁਸੀਂ ਆਪਣੇ ਗੋਲ ਸਹੀ ਤਰੀਕੇ ਨਾਲ ਬਣਾਏ ਨਹੀਂ ਹੋਏ। ਤੁਹਾਡੀ ਕਲੈਰਿਟੀ ਹੋਣੀ ਚਾਹੀਦੀ ਵੀ ਮੈਂ ਕੀ ਕਰ ਸਕਦਾ। ਜਿੰਨਾ ਓਨਾ ਹੀ ਕੰਮ ਤੁਸੀਂ ਕਰਨਾ, ਉਹੀ ਤੁਹਾਨੂੰ ਪ੍ਰੈਜ਼ੈਂਟ 'ਚ ਰੱਖੂਗਾ। ਜਿਹੜਾ ਪਾਸਟ ਤੇ ਫਿਊਚਰ ਵਾਲਾ ਰੌਲਾ, ਉਹੀ ਦੂਜੇ ਨਾਲ ਹੋ ਸਕਦਾ, ਆਪਦੇ ਨਾਲ ਜਿਹੜਾ ਉਹ ਪ੍ਰੈਜ਼ੈਂਟ ਹੀ ਆ। ਤਾਂ ਹੁਣ ਤੁਸੀਂ ਮੰਨ ਲਓ ਵੀ ਇਹਦੇ ਵਿੱਚ ਆਪਾਂ ਤੁਹਾਨੂੰ ਮੈਂ ਐਗਜ਼ਾਮਪਲ ਲੈ ਲੈਂਦੇ ਹਾਂ, ਆਪਾਂ ਚਲੋ ਪੈਸੇ ਵਾਲੀ ਐਗਜ਼ਾਮਪਲ ਲੈਂਦੇ ਹਾਂ। ਨੌਕਰੀ ਨਹੀਂ ਮਿਲਦੀ, ਨੌਕਰੀ ਨਹੀਂ ਮਿਲਦੀ, ਨੌਕਰੀ ਨਹੀਂ ਮਿਲਦੀ। ਨੌਕਰੀ ਮਿਲਣੀ ਜਾਂ ਨਾ ਮਿਲਣੀ ਤੁਹਾਡੇ ਹੱਥ 'ਚ ਨਹੀਂ ਆ, ਪੇਪਰ ਨਿਕਲਣਾ ਤੁਹਾਡੇ ਹੱਥ 'ਚ ਨਹੀਂ ਆ, ਪਰ ਮਿਹਨਤ ਕਰਨੀ, ਮਿਹਨਤ ਕਰਕੇ ਪੇਪਰ ਦੇਣੇ, ਪੇਪਰ ਦੇ ਵਿੱਚ ਪੂਰੀ ਜਿੱਤ ਨਾਲ ਕੰਮ ਕਰਨਾ, ਪੂਰੀ ਜਿੱਦ ਲਾਉਣੀ, ਉਹ ਤਾਂ ਤੁਹਾਡੇ ਹੱਥ 'ਚ ਆ, ਉਹ ਕਰਨਾ, ਉਹ ਉੱਥੇ ਤੱਕ ਤੁਹਾਡਾ ਏਮ ਹੁੰਦਾ। ਮੈਂ ਤੁਹਾਨੂੰ ਇਹ ਵੀਲ ਆਫ ਲਾਈਫ ਦੇ ਥਰੂ ਮਾੜਾ ਜਿਹਾ ਆਪਦੇ ਬਾਰੇ ਦੱਸ ਦਿੰਦਾ ਨਾ ਵੀ ਜੇ ਮੇਰੇ ਨਾਲ ਇਹਨੂੰ ਰਿਲੇਟ ਕਰੋ। ਮੈਂ 2007 'ਚ ਇੱਥੋਂ ਗਿਆ ਸੀਗਾ ਤੇ 2007 'ਚ ਜਾ ਕੇ ਮੈਨੂੰ 2008 ਦੀ ਮਾਰਚ 'ਚ ਜੌਬ ਮਿਲੀ। ਇੱਕ ਦਿਨ ਮੈਂ ਲੇਬਰ ਸ਼ਿਫਟ ਕੀਤੀ, ਮੈਥੋਂ ਨਹੀਂ ਹੋਈ। ਫਿਰ ਉਹ ਤੋਂ ਬਾਅਦ ਮੈਂ ਲੈਬ ਦੇ ਵਿੱਚ ਲੇਬਰ ਕਰਦਾ ਸੀਗਾ ਜਿੱਥੇ ਦਵਾਈਆਂ ਬਣਦੀਆਂ, ਕਿਉਂਕਿ ਮੈਂ ਇੱਥੇ ਫਾਰਮਾਸਿਸਟ ਸੀ ਤਾਂ ਮੈਂ ਦਵਾਈਆਂ ਬਣਾਉਣੀਆਂ ਆਉਂਦੀਆਂ ਸੀ, ਪਰ ਮੈਂ ਲੇਬਰ ਹੀ ਕਰਦਾ ਸੀ ਉੱਥੇ। ਵੀ ਵੀਰੇ ਮਾੜਾ ਜੀ ਹੌਲੀ ਬਾਤ 'ਚ ਗੱਲ ਕਰ ਲਓ ਪਿੱਛੇ ਜਾ ਕੇ, ਇਹਨੂੰ ਸੁਣਦਾ ਹੀ ਨਹੀਂ, ਇਹ ਬੜਾ ਵਧੀਆ ਬੰਦਾ। ਉਹ ਉੱਥੇ ਜਾ ਕੇ ਕਰ ਲਓ, ਪਿੱਛੇ ਜਗ੍ਹਾ ਹੈਗੀ, ਉੱਥੇ ਬਹਿ ਜਾਓ। ਤੇ ਉਹ ਕੀ ਹੈਗਾ ਵੀ ਜਦੋਂ ਮੈਂ ਉੱਥੇ ਗਿਆ ਤਾਂ ਉਸ ਟਾਈਮ ਮੇਰੀ ਪ੍ਰਾਇਓਰਟੀ ਕੀ ਸੀਗੀ? ਜੌਬ ਸੈਟਿਸਫੈਕਸ਼ਨ, ਕਿਉਂਕਿ ਮੈਨੂੰ ਐਸੀ ਇੱਥੇ ਮੈਂ ਇੰਨਾ ਪੜ੍ਹਿਆ, ਮੈਂ ਉੱਥੇ ਜਾ ਕੇ ਜੌਬ ਵਧੀਆ ਲੈਣੀ ਹੈ। ਤਾਂ ਉਵੇਂ ਜੇ ਮੈਂ ਵੀਲ ਨੂੰ ਦੇਖਾਂ ਤਾਂ ਇੱਥੇ ਉੱਥੇ ਮੇਰੇ ਲਈ ਕੈਰੀਅਰ ਸੀ ਜਿਹੜਾ ਉਹ ਜ਼ੀਰੋ ਤੇ ਸੀਗਾ, ਤਾਂ ਉਹ ਮੇਰੀ ਪ੍ਰਾਇਓਰਟੀ ਸੀ ਤੇ ਕੈਰੀਅਰ ਦੇ ਨਾਲ ਪੈਸੇ ਵੀ, ਕਿਉਂਕਿ ਤਨਖਾਹ ਵੀ ਘੱਟ ਸੀਗੀ, ਹੈ ਨਾ। ਜੇ ਉਸ ਟਾਈਮ ਕਹਾਂ ਵੀ ਮੇਰਾ ਫੋਕਸ ਸਪਿਰਿਚੁਅਲਿਟੀ ਤੇ ਜ਼ਿਆਦਾ ਸੀ, ਨਹੀਂ ਸੀਗਾ, ਤਾਂ ਤੁਹਾਡੇ ਚੋਂ ਕਈ ਉਸ ਫੇਜ਼ 'ਚ ਨੇ ਲਾਈਫ ਦੇ ਹੁਣ, ਹੈ ਨਾ। ਤਾਂ ਉਵੇਂ ਦੇਖਣਾ ਵੀ ਉੱਥੋਂ ਕੀ ਕਰਨਾ। ਹੁਣ ਉੱਥੇ ਬਹਿ ਕੇ ਮੇਰੇ ਨਾਲ ਸਭ ਤੋਂ ਮਾੜੀ ਗੱਲ ਉੱਥੇ ਕੀ ਹੋਈ ਸੀਗੀ, ਫਾਰਮੇਸੀ ਕੌਂਸਲ ਪੰਜਾਬ ਨੇ 3 ਸਾਲ ਮੈਨੂੰ ਗੁੱਡ ਸਟੈਂਡਿੰਗ ਦੀ ਚਿੱਠੀ ਨਹੀਂ ਦਿੱਤੀ।
ਸਿਰਫ ਉਹਨਾਂ ਨੇ ਇਹ ਲਿਖ ਕੇ ਦੇਣਾ ਸੀ ਵੀ ਇਹਦੀ ਰਜਿਸਟ੍ਰੇਸ਼ਨ ਇੱਥੇ ਦਰੁਸਤ ਹੈ, ਉੱਥੇ ਐਡਮਿਸ਼ਨ ਦਿੱਤੀ ਜਾਵੇ, ਬਸ। ਦੋ ਗੇੜੇ ਵੀ ਮਾਰ ਕੇ ਗਿਆ ਮੈਂ। ਹੁਣ ਮੈਂ ਉਹਨੂੰ ਫੜ ਕੇ ਇਹ ਕਹੀ ਜਾਂਦਾ ਵੀ ਯਾਰ ਕਿਸਮਤ ਹੀ ਖਰਾਬ ਹੈ, ਮੇਰੇ ਤੋਂ ਕੁਝ ਹੋਣਾ ਹੀ ਨਹੀਂ, ਹੈ ਨਾ। ਜਦੋਂ ਉਹ ਨਹੀਂ ਚਿੱਠੀ ਦਿੰਦੇ, ਫਿਰ ਤਾਂ ਕੰਮ ਹੋਣਾ ਹੀ ਨਹੀਂ ਸੀਗਾ। ਆਪਾਂ ਉਹ ਨਹੀਂ ਕੀਤਾ, ਆਪਾਂ ਆਪਦਾ ਕੰਮ ਕਰੀ ਗਏ, ਆਪਦੀ ਤਿਆਰੀ ਪੂਰੀ ਰੱਖੀ, ਠੀਕ ਹੈ। ਜਦੋਂ ਚਿੱਠੀ ਆ ਗਈ, ਆਪਣੀ ਐਡਮਿਸ਼ਨ ਹੋ ਗਈ। 2 ਸਾਲ, 2.5 ਸਾਲ, 3 ਸਾਲ ਵੇਟ ਕਰਨੀ ਬਹੁਤ ਔਖੀ ਹੁੰਦੀ ਹੈ, ਲੇਬਰ ਕਰਨੀ, ਜਦੋਂ ਪਤਾ ਮੈਂ ਯੂਨੀਵਰਸਿਟੀ ਜਾ ਸਕਦਾ। ਦੂਜਾ ਪਾਰਟ ਸੀਗਾ ਇਹ, ਕੱਲ੍ਹ ਅਸੀਂ ਪਰਸੋਂ ਜਗਸੀਰ ਉਹਨਾਂ ਨਾਲ ਵੀ ਗੱਲ ਕਰਦੇ ਸੀਗੇ। ਉੱਥੇ ਜਦੋਂ ਐਡਮਿਸ਼ਨ ਲੈਣੀ ਹੁੰਦੀ ਹੈ ਤਾਂ ਚਾਰਾਂ ਚੋਂ ਇੱਕੇ ਵਾਰੀ 'ਚ 7 ਬੈਂਡ ਲੈਣੇ ਹੁੰਦੇ ਨੇ ਆਈਲੈਟਸ 'ਚ। ਹੁਣ ਤਾਂ ਕਾਮਨ ਹੋ ਗਿਆ, 2007-8 'ਚ ਕਾਫੀ ਐਂ ਹੁੰਦਾ ਸੀ, ਬਹੁਤ ਵੱਡੀ ਗੱਲ ਆ। ਚੱਲ ਮੈਂ ਪੇਪਰ ਦੇ ਗਿਆ, ਮੈਂ 7 ਵਾਰੀ ਪੇਪਰ ਦਿੱਤਾ। ਮੇਰੇ ਰਾਈਟਿੰਗ 'ਚ 6.5 ਰਹੇ ਕਰਨ ਫੋਰ ਸਮ ਰੀਜ਼ਨ, ਪਰ ਤਾਂ ਮੈਨੂੰ ਲੱਗ ਜਾਂਦਾ ਸੀ ਮੈਂ ਗਲਤ ਕੀ ਕਰਿਆ। ਪਰ ਮੈਂ ਕਦੇ ਆ ਕੇ ਘਰੇ ਇਹ ਨਹੀਂ ਕਿਹਾ ਸੀ ਵੀ ਕਿਸਮਤ ਖਰਾਬ ਆ, ਕਦੇ ਆ ਕੇ ਇਹ ਨਹੀਂ ਕਿਹਾ ਸੀ ਵੀ ਹੋਣਾ ਹੀ ਨਹੀਂ, ਕਿਉਂਕਿ ਫੋਕਸ ਉਹ ਥੋੜ੍ਹੀ ਆ। ਫੋਕਸ ਤਾਂ ਅਸੀਂ ਯੂਨੀਵਰਸਿਟੀ ਜਾਣਾ। ਮੇਰੇ ਕੰਟਰੋਲ 'ਚ ਕੀ ਸੀ? ਮੈਂ ਪੇਪਰ 'ਚੋਂ ਆ ਕੇ ਰਿਫਲੈਕਟ ਕਰਾਂ, ਗਲਤ ਕੀ ਕਰਿਆ, ਅਗਲੀ ਵਾਰੀ ਪੇਪਰ 'ਚ ਇੰਪਰੂਵ ਕਿਵੇਂ ਕਰਨਾ। ਜੇ ਮੈਂ ਘਰੇ ਆ ਕੇ ਆਪਦੇ ਆਪ ਨਾਲ ਹੀ ਓਨੈਸਟ ਨਹੀਂ ਹੈਗਾ, ਫਿਰ ਮੈਂ ਕਿਵੇਂ ਇੰਪਰੂਵ ਕਰੂੰਗਾ? ਠੀਕ ਆ। ਮੇਰੇ ਨਾਲ ਇੱਕ ਮੁੰਡਾ ਸੀ ਪਾਕਿਸਤਾਨ ਤੋਂ, ਉਹਨੇ 35 ਵਾਰੀ ਆਈਲੈਟਸ ਦਾ ਪੇਪਰ ਦਿੱਤਾ। ਤੁਹਾਡੇ ਚੋਂ ਕਿੰਨੇ ਜਾਣੇ ਹੋਣਗੇ ਜਿਹੜੇ ਗਿਵ ਅਪ ਕਰ ਜਾਣਗੇ ਕਿ ਯਾਰ ਛੱਡ ਪਰੇ, ਮੇਰੀ ਕਿਸਮਤ 'ਚ ਹੀ ਨਹੀਂ ਹੈਗਾ। ਮੈਂ ਉਹਨੂੰ ਕਿਹਾ ਵੀ ਇੰਨੀ ਮੋਟੀਵੇਸ਼ਨ ਕਿੱਥੋਂ? ਕਹਿੰਦਾ ਮੋਟੀਵੇਸ਼ਨ ਦੀ ਕੀ ਲੋੜ ਹੈ, ਇਹ ਕਿਹੜਾ ਮੰਜ਼ਿਲ ਆ, ਇਹ ਤਾਂ ਅੜਿੱਕਾ ਹੈ ਰਾਹ ਦਾ, ਮੰਜ਼ਿਲ ਤਾਂ ਹੈਗਾ ਕਿਸੇ ਹਸਪੀਟਲ ਦਾ ਚੀਫ ਫਾਰਮਾਸਿਸਟ ਬਣਨਾ, ਇਹ ਤਾਂ ਚੱਕਣਾ ਕੰਮ। ਕਹਿੰਦਾ ਅੱਜ ਉਹ ਇੱਕ ਕੈਂਸਰ ਹਸਪੀਟਲ ਦਾ ਚੀਫ ਫਾਰਮਾਸਿਸਟ ਹੈ ਵੇਲਸ ਦੇ ਵਿੱਚ ਬੰਦਾ, ਪੰਜਾਬੀ ਮੀਡੀਅਮ ਤੋਂ ਫੱਟੀ ਵਾਲੇ ਸਕੂਲ ਤੋਂ ਪੜ੍ਹ ਕੇ ਗਿਆ ਹੈ ਨਾ। ਤਾਂ ਉਹਨੇ ਇਹਨੂੰ ਆਹ ਚੀਜ਼ ਨੂੰ ਕਲੈਰਿਟੀ ਨਾਲ ਸਮਝਿਆ ਸੀ ਵੀ ਇੱਥੇ ਮੇਰਾ ਕੈਰੀਅਰ ਹੈ, ਇੱਥੇ ਮੈਂ ਪਹੁੰਚਣਾ, ਆਹ ਮੇਰੀ ਚੀਜ਼ ਹੈ, ਅੱਜ ਮੈਂ ਇੱਥੇ ਖੜ੍ਹਾ। ਉਹਨੇ ਕਿਸੇ ਚੀਜ਼ ਦਾ ਲਾਂਭਾ ਕਿਸੇ ਚੀਜ਼ ਤੇ ਦਿੱਤਾ ਨਹੀਂ। ਫਿਰ ਗੱਲ ਬਣਦੀ ਹੈ। ਜਦੋਂ ਮੈਂ ਯੂਨੀਵਰਸਿਟੀ ਗਿਆ, ਮੈਂ ਜੌਬ ਛੱਡ ਕੇ ਗਿਆ ਸੀਗਾ, ਤੇ ਜੌਬ ਛੱਡ ਕੇ ਯੂਨੀਵਰਸਿਟੀ ਗਿਆ, ਜੌਬ ਮੇਰੀ ਠੀਕ ਠਾਕ ਸੀ, 15,000 ਪਾਉਂਡ ਫੀਸ ਭਰਤੀ। ਤੇ ਅਗਲੇ ਦਿਨ ਹੀ ਮੈਂ ਆਇਆ ਘਰੇ ਕੰਮ ਤੋਂ, ਯੂਨੀਵਰਸਿਟੀ ਤੋਂ, ਤੇ ਅਮਨ ਨੂੰ ਮੈਂ ਲੈਣ ਗਿਆ ਕੰਮ ਤੋਂ। ਜਦੋਂ ਬਾਹਰ ਆਏ ਤੇ ਬੜੀ ਉਦਾਸ, ਮੈਂ ਕਿਹਾ ਕੀ ਹੋ ਗਿਆ? ਕਹਿੰਦੀ ਸਾਡੀ ਕੰਪਨੀ ਬੰਦ ਹੋ ਗਈ, ਮੇਰੀ ਜੌਬ ਗਈ। ਤੇ ਮੈਂ ਜੌਬ ਛੱਡੀ, ਅਗਲੇ ਦਿਨ ਇਹਦੀ ਜੌਬ ਵੀ ਗਈ। 15,000 ਪਾਉਂਡ ਦਾ ਕਰਜ਼ਾ ਉਹ ਲੈ ਲਿਆ, ਘਰ ਦੀ ਕਿਸ਼ਤ ਵੀ ਜਾਂਦੀ ਹੈ, ਇਹ ਵੀ ਫਸ ਗਏ, ਹੁਣ ਕੀ ਕਰੀਏ? ਤਾਂ ਉਹਦੇ ਮੈਂ ਉਹ ਯੂਨੀਵਰਸਿਟੀ ਛੱਡ ਸਕਦਾ ਸੀ, ਕਹਿ ਸਕਦਾ ਸੀ ਕਿਸਮਤ ਖਰਾਬ ਆ, ਕਿਉਂਕਿ ਐਂ ਲੱਗਦਾ ਨਾ ਵੀ ਕਿਸਮਤ ਖਰਾਬ ਆ ਜਦੋਂ ਇੰਨਾ ਕੁਛ ਹੋ ਗਿਆ, ਇੰਨਾ ਪਹਿਲਾਂ ਇੱਥੇ ਇੰਡੀਆ ਵਾਲਿਆਂ ਨੇ ਚਿੱਠੀ ਨਹੀਂ ਦਿੱਤੀ, ਫਿਰ 7 ਵਾਰੀ ਆਈਲੈਟਸ ਨਹੀਂ ਹੋਇਆ, ਹੁਣ ਯੂਨੀਵਰਸਿਟੀ ਗਏ, ਹੁਣ ਆਹ ਹੋ ਗਿਆ। ਵਧੀਆ ਸਟੋਰੀ ਲੱਗਦੀ ਆ। ਤੇ ਉਹ ਸਟੋਰੀ ਆਪਾਂ ਕਿਸੇ ਨੂੰ ਦੱਸੀਏ ਵੀ ਅਗਲਾ ਵੀ ਕਹਿੰਦਾ ਯਾਰ ਗੱਲ ਤਾਂ ਤੇਰੀ ਸਹੀ ਹੈ, ਤੂੰ ਤਾਂ ਟਰਾਈ ਕੀਤੀ ਸੀ, ਹੋਇਆ ਨਹੀਂ। ਪਰ ਫਿਰ ਅੱਜ ਇੱਥੇ ਖੜ੍ਹ ਕੇ ਥੋੜ੍ਹੀ ਗੱਲ ਕਰਦਾ ਹੁੰਦਾ ਮੈਂ, ਕਿਉਂਕਿ ਸਟੋਰੀ ਬਣਨ ਵਾਸਤੇ ਇਹ ਚੀਜ਼ਾਂ ਹੁੰਦੀਆਂ ਨੇ। ਤੁਹਾਡੀ ਲਾਈਫ 'ਚ ਵੀ ਸਟੋਰੀ ਬਣਨ ਵਾਸਤੇ ਸਾਰਾ ਕੁਝ ਹੋ ਰਿਹਾ ਜੋ ਹੋ ਰਿਹਾ। ਤਾਂ ਉਹਦੇ ਮੈਨੂੰ ਅਮਨ ਵੀ ਕਹਿੰਦੀ ਵੀ ਨਹੀਂ, ਹੁਣ ਇਹ ਸ਼ੁਰੂ ਕੀਤਾ ਆਪਾਂ ਕਰਾਂਗੇ। ਸਾਡੀ ਆਮਦਨ 800 ਪਾਉਂਡ ਹੁੰਦੀ ਸੀ ਮਹੀਨੇ ਦੀ, 800 ਚੋਂ 200 ਮੇਰਾ ਕਿਰਾਇਆ ਲੱਗਦਾ ਸੀ ਟ੍ਰੇਨ 'ਤੇ ਜਾਣ ਦਾ, 300 ਅਸੀਂ ਘਰੇ ਕਿਰਾਇਆ ਦਿੰਦੇ ਸੀ, 500 ਆਪਦਾ ਘਰ ਅਸੀਂ ਕਿਰਾਏ 'ਤੇ ਦਿੱਤਾ ਹੋਇਆ ਸੀਗਾ, ਠੀਕ ਆ। ਸਾਡੇ ਕੋਲ ਸਿਰਫ 300 ਪਾਉਂਡ ਬਚਿਆ, ਜਿਹੜਾ 30,000 ਰੁਪਈਆ ਇੱਥੋਂ ਦਾ ਹੁਣ ਬਣਦਾ, ਪਰ ਉੱਥੇ ਉਹਦੀ ਕੀਮਤ ਜ਼ਿਆਦਾ ਨਹੀਂ ਤਾਂ 5-7 ਹਜ਼ਾਰ ਰੁਪਈਏ ਵਰਗੀ ਹੁੰਦੀ ਹੈ 300 ਪਾਉਂਡ ਦੀ। ਅਸੀਂ ਉਵੇਂ ਹੀ ਪੂਰਾ ਸਾਲ ਲੰਘਾਇਆ।
ਤੇ ਉਹ ਸਾਲ ਦੇ ਵਿੱਚ ਜਦੋਂ ਮੈਂ ਯੂਨੀਵਰਸਿਟੀ ਗਿਆ, ਇੱਥੇ ਫਾਰਮੇਸੀ ਦਾ ਮਤਲਬ ਹੈ ਇੰਡਸਟਰੀਅਲ ਫਾਰਮੇਸੀ, ਦਵਾਈ ਬਣਾਉਣੀ ਕਿਵੇਂ ਹੈ। ਉੱਥੇ ਫਾਰਮੇਸੀ ਦਾ ਮਤਲਬ ਹੈ ਪੇਸ਼ੈਂਟ ਟਰੀਟ ਕਰਨੇ। ਮੈਨੂੰ ਕੁਛ ਨਹੀਂ ਆਉਂਦਾ ਸੀ ਜਦੋਂ ਮੈਂ ਯੂਨੀਵਰਸਿਟੀ ਗਿਆ, ਕੋਈ ਆਈਡੀਆ ਨਹੀਂ ਸੀ ਕਿਹੜੀਆਂ ਗੱਲਾਂ ਉਹ ਕਰੀ ਜਾਂਦੇ ਨੇ। ਮੈਨੂੰ ਤਾਂ ਦਵਾਈ ਬਣਾਉਣੀ ਆਉਂਦੀ ਸੀ, ਦੇਣੀ ਨਹੀਂ ਆਉਂਦੀ ਸੀ। ਤੇ ਮੈਂ ਕਿਹਾ ਯਾਰ ਫਸ ਗਏ। ਉੱਥੇ ਹੀ ਮੈਂ ਕਹਿ ਸਕਦਾ ਸੀ ਕਿਸਮਤ ਖਰਾਬ। ਉੱਥੇ ਮੇਰੀ ਪ੍ਰਾਇਓਰਟੀ ਹੁੰਦੀ ਵੀ ਮੇਰੇ ਹੱਥ ਕੁਛ ਨਹੀਂ, ਮੈਨੂੰ ਇੰਡੀਆ ਟੀਚਰਾਂ ਨੇ ਨਹੀਂ ਪੜ੍ਹਾਇਆ, ਸਾਨੂੰ ਤਾਂ ਇਹ ਪੜ੍ਹਾਈ ਨਹੀਂ, ਅਸੀਂ ਕਿਵੇਂ ਕਰ ਲਾਂਗੇ। ਉੱਥੇ ਵੀ ਮੈਂ ਫਿਰ ਬੰਦੇ ਲੱਭੇ ਜਿਹੜੇ, ਉਹੀ ਮੁੰਡਾ ਜਿਹੜਾ ਪਾਕਿਸਤਾਨ ਵਾਲਾ ਸੀ, ਉਹ ਇੱਕ ਮੁੰਡਾ ਦਿੱਲੀ ਤੋਂ ਹੈ ਹੋਰ, ਉਹ ਕਹਿੰਦੇ ਅਸੀਂ ਤੈਨੂੰ ਪੜ੍ਹਾਵਾਂਗੇ, ਅਸੀਂ ਤੇਰੀ ਤਿਆਰੀ ਕਰਾਵਾਂਗੇ, ਤੂੰ ਸਾਨੂੰ ਇੰਡਸਟਰੀ ਪੜ੍ਹਾਈ, ਅਸੀਂ ਤੈਨੂੰ ਕਲੀਨਿਕਲ ਪੜ੍ਹਾਵਾਂਗੇ। ਅਸੀਂ 17-17 ਘੰਟੇ ਵੀ ਡੇਲੀ ਪੜ੍ਹਿਆ ਉਦੋਂ। ਉਦੋਂ ਵੀ ਕਿਸਮਤ ਨੂੰ ਦੋਸ਼ ਦੇ ਸਕਦੇ, ਕੁਛ ਵੀ ਕਹਿ ਸਕਦੇ, ਪ੍ਰਾਇਓਰਟੀ ਕਿਤੇ ਹੋਰ ਵੀ ਹੋ ਸਕਦੀ ਹੈ ਨਾ, ਕੁਛ ਐਂ ਵੀ ਕਹਿ ਸਕਦੇ ਵੀ ਮੇਰਾ ਪਰਿਵਾਰ ਹੈ, ਮੈਂ ਉੱਧਰ ਵੀ ਧਿਆਨ ਦੇਣਾ, ਮੈਂ ਕਿਸ਼ਤਾਂ ਭਰਨੀਆਂ, ਜੇ ਉਹ। ਪਰ ਮੈਨੂੰ ਪਤਾ ਸੀ ਮੇਰੇ ਹੱਥ 'ਚ ਇਹੀ ਹੈ, ਮੇਰੇ ਹੱਥ 'ਚ ਪੈਸੇ ਕਮਾਉਣੇ ਨਹੀਂ ਹੈਗੇ, ਮੇਰੇ ਹੱਥ 'ਚ ਕੋਈ ਵੱਡੀ ਜੋਬ ਲੈਣਾ, ਕੁਛ ਵੀ ਮੇਰੇ ਹੱਥ 'ਚ ਨਹੀਂ। ਪਰ ਜੇ ਮੈਂ ਇਹ ਕਰ ਗਿਆ ਫਿਰ ਸਾਰਾ ਕੁਛ ਠੀਕ ਹੋ ਜਾਊਗਾ। ਮੈਂ ਯੂਨੀਵਰਸਿਟੀ ਕਰਕੇ ਪੜ੍ਹਾਈ ਦੇ ਹਿਸਾਬ ਨਾਲ ਤੁਹਾਨੂੰ ਐਗਜ਼ਾਮਪਲ ਦੇ ਰਿਹਾ। ਮੈਂ ਇੱਥੇ 10ਵੀਂ ਤੱਕ ਬਹੁਤ ਹੁਸ਼ਿਆਰ ਸੀ, 11ਵੀਂ 12ਵੀਂ ਮੈਂ ਠੀਕ ਠੀਕ ਸੀ, ਮਹਿੰਦਰਾ ਕਾਲਜ ਪੜ੍ਹਦਾ ਸੀ। ਉੱਥੇ ਜਦੋਂ ਤੁਸੀਂ ਪਿੰਡ ਤੋਂ ਆਉਂਦੇ ਹੋ, ਹੁਣ ਤਾਂ ਮਹਿੰਦਰਾ ਕਾਲਜ 'ਚ ਡਿਗਰੀ ਹੁੰਦੀ ਨਹੀਂ, 11ਵੀਂ 12ਵੀਂ ਹੁੰਦੀ ਨਹੀਂ। ਮੈਂ ਓਨੈਸਟਲੀ ਤੁਹਾਨੂੰ ਕਹਿ ਸਕਦਾ ਵੀ ਆਪਾਂ ਨੂੰ ਉੱਥੇ ਬੁੱਲੀ ਕੀਤਾ ਜਾਂਦਾ ਜਿਹੜੇ ਪਿੰਡਾਂ ਤੋਂ ਆਉਂਦੇ ਆ 11ਵੀਂ 12ਵੀਂ 'ਚ। ਆਪਣਾ ਇੱਕ ਤਰ੍ਹਾਂ ਨਾਲ ਉਸ ਟਾਈਮ 'ਤੇ ਕਹਿ ਲਓ ਵੀ ਮਾਨਸਿਕ ਸ਼ੋਸ਼ਣ ਹੁੰਦਾ, ਕਿਉਂਕਿ ਉਹ ਸਾਨੂੰ ਰਿਜੈਕਟ ਕਰਦੇ ਵੀ ਤੁਸੀਂ ਪਿੰਡੋਂ ਆਏ, ਤੁਸੀਂ ਕਿਹੜਾ YPS 'ਚ ਆਏ ਹੋ, ਤੁਹਾਨੂੰ ਤਾਂ ਪਤਾ ਹੀ ਨਹੀਂ ਯਾਰ, ਜਾਓ ਪਰੇ। ਇਹ ਮੈਨੂੰ ਆਪ ਨੂੰ ਸਾਡੇ ਸਰ ਦੀ ਐਗਜ਼ਾਮਪਲ ਹੁੰਦੀ ਸੀ, ਮਨਜੀਤ ਸਿੰਘ ਸਰ ਫਿਜ਼ਿਕਸ ਦੇ ਪ੍ਰੋਫੈਸਰ ਸੀਗੇ। ਮੈਨੂੰ ਗੱਲ ਉਹਨਾਂ ਦੀ ਯਾਦ ਆ ਹਨਾ ਵੀ ਉਹਨਾਂ ਨੇ ਤਾਂ ਸਾਨੂੰ ਸ਼ੁਰੂ 'ਚ ਹੀ ਕਹਿੰਦਾ ਸੀ, ਕਹਿੰਦਾ ਉਹਨਾਂ ਦਾ ਆਨਸਰ ਇਹ ਸੀਗਾ, ਹੋਪ ਹੀ ਨਹੀਂ ਸੀ, ਕਹਿੰਦਾ ਜਿੱਦਾਂ ਤੁਸੀਂ ਫੇਲ ਹੋਵੋਗੇ ਨਾ, ਇੱਥੋਂ ਗੱਲ ਸ਼ੁਰੂ ਕਰੀ ਸੀ, ਉੱਦੇ ਕਹਿੰਦੇ ਤੁਸੀਂ ਲਾਂਭਾ ਦਓਗੇ, ਆਪਦੇ ਘਰਦਿਆਂ ਨੂੰ ਕਹੋਗੇ ਵੀ ਸਰ ਕੋਲੇ 150-150 ਸਟੂਡੈਂਟ ਸੀ, ਸਾਨੂੰ ਪੜ੍ਹਾਇਆ ਨਹੀਂ, ਤੇ ਸਾਨੂੰ ਤੁਸੀਂ ਕਹੋਗੇ ਵੀ ਅਸੀਂ ਸਾਈਕਲ 'ਤੇ ਮਹਿੰਦਰਾ ਕਾਲਜ ਜਾਂਦੇ ਸੀ, ਫਿਰ ਤਿੰਨ ਟਿਊਸ਼ਨਾਂ ਜਾਂਦੇ ਸੀ, ਤਾਂ ਅਸੀਂ ਫੇਲ ਹੋ ਗਏ। ਤੁਸੀਂ ਕਹਿੰਦੇ ਕਦੇ ਵੀ ਆਪ ਜ਼ਿੰਮੇਵਾਰੀ ਨਹੀਂ ਲਓਗੇ ਵੀ ਅਸੀਂ ਫੇਲ ਹੋਏ। ਉਹ ਗੱਲ ਮੈਨੂੰ ਨਹੀਂ ਸਹੀ ਲੱਗੀ, ਹਾਲਾਂਕਿ ਉਹ ਸਾਨੂੰ ਰਿਜੈਕਟ ਕਰਦੇ ਸੀ ਸਿਰੇ ਤੋਂ, ਪਰ ਆਹ ਗੱਲ ਉਹਨਾਂ ਦੀ ਸਹੀ ਸੀ ਵੀ ਆਪਾਂ ਰਿਸਪੌਂਸੀਬਿਲਟੀ ਲੈਣ ਤੋਂ ਭੱਜਦੇ ਹਾਂ ਜਦੋਂ ਆਪਾਂ ਗਲਤ ਹੋ ਜਾਂਦੇ ਹਾਂ। ਵੀ ਆਪਾਂ ਇਹ ਨਹੀਂ ਕਹਿੰਦੇ ਮੇਰੀ ਗਲਤੀ ਯਾਰ, ਮੈਥੋਂ ਗਲਤੀ ਹੋਈ ਆ, ਆਪਾਂ ਕਹਿੰਦੇ ਵੀ ਕਿਸੇ ਨਾ ਕਿਸੇ ਤੋਂ ਤਾਂ ਮੜਦੀ ਹੈ ਨਾ। ਫੇਰ ਜਿਹੜਾ ਆਹ ਸਾਰਾ ਕੁਛ ਹੈ, ਇਹ ਫਿਰ ਓਨੈਸਟੀ ਨਾਲ ਭਰਿਆ ਨਹੀਂ ਜਾਂਦਾ। ਇਹਨੂੰ ਭਰਨ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਓਨੈਸਟੀ ਆਪਦੇ ਨਾਲ। ਤਾਂ ਹੀ ਮੈਂ ਕਿਤਾਬ 'ਚ ਲਿਖਣ ਵਾਲੇ ਖਾਨੇ ਬਣਾਏ ਨੇ। ਬੋਲ ਕੇ ਤੁਸੀਂ ਆਪਦੇ ਆਪ ਨੂੰ ਝੂਠ ਬੋਲ ਦੋਗੇ, ਲਿਖ ਕੇ ਤੁਸੀਂ ਕਦੇ ਵੀ ਆਪਦੇ ਆਪ ਨੂੰ ਝੂਠ ਨਹੀਂ ਬੋਲ ਸਕਦੇ। ਉੱਥੇ ਜਾ ਕੇ ਫਿਰ ਤੁਹਾਨੂੰ ਦਿੱਕਤ ਆਉਂਦੀ ਆ। ਤਾਂ ਇਹਨੂੰ ਮਾੜਾ ਜਿਹਾ ਦੇਖੋ, ਮਾੜੀ ਜਿਹੀ ਅਗਲੀ ਸਲਾਈਡ ਕਰਿਓ ਵੀਰ ਜੀ, ਮੈਂ ਤੁਹਾਨੂੰ ਥੋੜ੍ਹੀ ਜਿਹੀ ਹੋਰ ਇਹ ਗੱਲ ਨੂੰ ਐਕਸਪਲੇਨ ਕਰਦਾ ਇੱਥੋਂ। ਹੁਣ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸੀਆਂ ਨੇਗੀਆਂ ਪਹਿਲਾਂ, ਹੈ ਨਾ, ਫਿਰ ਤੁਸੀਂ ਵੀਲ ਆਫ ਲਾਈਫ ਕੱਢਿਆ, ਫਿਰ ਤੁਹਾਨੂੰ ਵੀ ਤੁਹਾਡੇ ਹੁਣ ਚਾਰ ਗੱਲਾਂ ਅੰਦਰ ਟਿਕ ਗਈਆਂ ਹੋਣੀਆਂ ਵੀ ਯਾਰ ਮੇਰੀ ਵੀ ਆਹ ਦਿੱਕਤ ਤਾਂ ਹੈ, ਮੈਨੂੰ ਵੀ ਆਹ ਤਾਂ ਠੀਕ ਕਰਨਾ ਚਾਹੀਦਾ। ਤਾਂ ਤੁਸੀਂ ਉਹਦੇ ਵਾਸਤੇ ਇੱਕ ਮਾਡਲ ਹੁੰਦਾ। ਇਹ ਮੈਂ ਸਲਾਈਡਾਂ ਨਾ ਹੁਣ ਮੇਰੇ ਕੋਲ ਤੁਹਾਡੇ ਐਡਰੈਸ ਨਹੀਂ ਹੁੰਦੇ ਯਾਰ, ਚੱਕਰ ਐਂ ਆ। ਤੁਸੀਂ WhatsApp group join ਕਰ ਲਿਓ ਮੇਰੇ ਨਾ, ਉੱਥੇ ਜਾ ਕੇ ਲਿੰਕ ਟਰੀ 'ਤੇ WhatsApp group ਦਾ ਕਮਿਊਨਿਟੀ ਦਾ ਹੋਆ, ਇਹ ਮੈਂ ਉੱਥੇ ਸਾਰੀ ਦੀ ਸਾਰੀ ਪ੍ਰੈਜੈਂਟੇਸ਼ਨ ਹੀ ਪਾ ਦੂੰਗਾ, ਤੁਸੀਂ ਜਦੋਂ ਮਰਜ਼ੀ ਵਰਤ ਲਿਓ ਇਹਨੂੰ ਫਿਰ, ਠੀਕ ਆ। ਇਹ ਹੁਣ ਜਿਹੜੀ ਚੀਜ਼ ਮੈਂ ਬਣਾਈ ਹੈਗੀ ਵੀ ਹੁਣ ਉੱਥੋਂ ਤੁਹਾਨੂੰ ਪਿਛਲੇ ਤੋਂ ਪਤਾ ਲੱਗਿਆ ਵੀ ਮੈਂ ਜ਼ਿੰਦਗੀ 'ਚ ਕੁਛ ਕਰਨਾ ਹੈ, ਕੀ ਕਰਨਾ ਹੈ। ਉਹਦੇ ਵਿੱਚ ਬੜੀ ਦਿੱਕਤ ਆਉਂਦੀ ਹੈ ਫਿਰ ਵੀ ਜ਼ਿੰਦਗੀ 'ਚ ਕਰਨਾ ਕੀ ਹੈ। ਇਹ ਹੁਣ ਜੋ ਕਿਤਾਬ ਵੀ ਖੋਲ੍ਹਦੇ, ਕਿੰਨੇ ਜਣਿਆਂ ਦਾ ਮੈਨੂੰ ਫੋਨ ਆਉਂਦਾ, ਬਾਈ ਜੀ ਕਿਤਾਬ ਤਾਂ ਪੜ੍ਹਨ ਲੱਗ ਗਏ, ਤੂੰ ਕਿਹਾ ਇਹ 'ਚ ਲਿਖਣਾ ਹੈ, ਲਿਖੀਏ ਕਿਵੇਂ ਸਮਝ ਨਹੀਂ ਆਉਂਦਾ।
ਕਿਉਂਕਿ ਆਪਾਂ ਲਿਖਣਾ ਭੁੱਲ ਗਏ, ਆਪਾਂ ਪੜ੍ਹਨਾ ਤਾਂ ਭੁੱਲ ਹੀ ਗਏ, ਪੜ੍ਹਨ ਤੋਂ ਗਾਹਾਂ ਆਪਾਂ ਲਿਖਣਾ ਭੁੱਲ ਗਏ, ਆਪਾਂ ਸੁਣਨਾ ਭੁੱਲ ਗਏ, ਆਪਾਂ ਸਿਰਫ ਦੇਖਦੇ ਹਾਂ, ਇੰਟਰਨੈਟ 'ਤੇ ਦੇਖਦੇ ਹਾਂ। ਉਹ ਸਿਰਫ ਇੱਕ ਸੈਂਸ ਯੂਜ਼ ਕਰ ਰਹੇ ਹਾਂ ਆਪਾਂ, ਦੇਖਣ ਵਾਲੀ, ਬਾਕੀ ਚੀਜ਼ਾਂ ਆਪਾਂ ਯੂਜ਼ ਨਹੀਂ ਕਰ ਰਹੇ, ਤਾਂ ਕਰਕੇ ਓਨੈਸਟੀ ਨਹੀਂ ਆ ਰਹੀ। ਤਾਂ ਹੁਣ ਜਦੋਂ ਇਹਦੇ ਵਿੱਚ ਕੀ ਹੈ, ਮੈਂ ਤੁਹਾਨੂੰ ਮਾੜਾ ਜਿਹਾ ਸਮਝਾਉਣਾ ਵੀ ਇਹ ਚੀਜ਼ ਜਿਹੜੀ ਸੀਗੀ, ਇਹ ਇੱਕ ਟੈਡ ਟਾਕ ਹੈਗੀ, ਬਹੁਤ 2010-11 ਸੁਣੀ ਸੀ ਮੈਂ ਚੇਂਜ ਬਾਰੇ। ਉਹ ਕਹਿੰਦੇ ਜੇ ਜ਼ਿੰਦਗੀ ਚੇਂਜ ਲਿਆਉਣੀ, ਆਪਾਂ ਅਦਾਰੇ 'ਚ ਚੇਂਜ ਲਿਆਉਣੀ ਜਾਂ ਆਪਾਂ ਘਰੇ ਚੇਂਜ ਲਿਆਉਣੀ ਜਾਂ ਆਪਦੇ ਸਰਕਲ 'ਚ ਚੇਂਜ ਲਿਆਉਣੀ ਜਾਂ ਹੁਣ ਕੈਨੇਡਾ ਵਾਲਾ ਜਿਹੜਾ ਟ੍ਰੈਂਡ ਚੱਲੇ ਉਹਦੇ ਚੇਂਜ, ਕੁਛ ਵੀ ਕਰਨਾ, ਹਰ ਚੇਂਜ ਦੇ ਅੱਗੇ ਆਪਾਂ ਕੀ ਕਹਿੰਦੇ ਨੇ, ਇਹ ਤਾਂ ਬਾਈ ਐਂ ਚੱਲਦਾ ਯਾਰ, ਇਹ ਤਾਂ ਬਾਈ ਐਂ ਚੱਲਦਾ ਦਾ ਮਤਲਬ ਇਹ ਨਹੀਂ ਹੈਗਾ ਵੀ ਇਹ ਪ੍ਰੋਬਲਮ ਨਹੀਂ ਹੈਗੀ। ਜੇ ਕੋਈ ਤੁਹਾਨੂੰ ਐਂ ਕਰੇ ਵੀ ਇਹ ਤਾਂ ਬਾਈ ਐਂ ਹੁੰਦਾ, ਇਹਦਾ ਮਤਲਬ ਇਹ ਪ੍ਰੋਬਲਮ ਬਹੁਤ ਡੂੰਘੀ ਹੈ। ਜੇ ਕੋਈ ਕਹਿ ਰਿਹਾ ਵੀ ਇਹ ਤਾਂ ਬਾਈ ਬਹੁਤ ਚਿਰ ਤੋਂ ਐਂ ਚੱਲਦਾ, ਮਤਲਬ ਪ੍ਰੋਬਲਮ ਬਹੁਤ ਪੁਰਾਣੀ ਹੈ। ਜੇ ਕਹੋ ਵੀ ਇਹ ਤਾਂ ਬਾਈ ਸਾਰੇ ਹੀ ਐਂ ਕਰਦੇ ਨੇ, ਮਤਲਬ ਪ੍ਰੋਬਲਮ ਬਹੁਤ ਜ਼ਿਆਦਾ ਵਿਸ਼ਾਲ ਹੈ, ਬਹੁਤ ਲੋਕਾਂ ਦੀ ਪ੍ਰੋਬਲਮ ਹੈ। ਇਹ ਤਿੰਨੇ ਚੀਜ਼ਾਂ ਦਾ ਮਤਲਬ ਇਹ ਨਹੀਂ ਹੈਗਾ ਵੀ ਇਹ ਪ੍ਰੋਬਲਮ ਨਹੀਂ ਹੈਗੀ, ਠੀਕ ਹੈ। ਤਾਂ ਹੁਣ ਤੁਹਾਡਾ ਜਿਹੜਾ ਕੋਈ ਵੀ ਗੋਲ ਹੈ, ਕੋਈ ਵੀ ਚੀਜ਼ ਤੁਸੀਂ ਕਰਨੀ ਹੈ ਜ਼ਿੰਦਗੀ 'ਚ ਕਰਨਾ ਚਾਹੁੰਦੇ ਹੋ ਤੇ ਹੋ ਨਹੀਂ ਰਹੀ, ਤੇ ਉਹਨੂੰ ਤੁਸੀਂ ਇਸ ਤਰੀਕੇ ਨਾਲ ਰਿਲੇਟ ਕਰਨਾ ਵੀ ਯਾਰ ਇਹ ਤਾਂ ਸਾਰੇ ਐਂ ਕਰਦੇ ਨੇ, ਇਹ ਤਾਂ ਐਂ ਚੱਲਦਾ, ਇਹ ਤਾਂ ਯਾਰ ਬਹੁਤ ਪੁਰਾਣੀ ਗੱਲ ਹੈ, ਇਹ ਤਾਂ ਐਂ ਹੁੰਦਾ, ਜਾਂ ਸਾਰੇ ਐਂ ਕਰਦੇ ਨੇ, ਉਹ ਤੁਸੀਂ ਆਪ ਹੀ ਗਲਤ ਕਰ ਰਹੇ ਹੋ ਆਪਦੇ ਆਪ ਨਾਲ। ਇੱਕ ਮਿੰਟ ਉਹ 'ਤੇ ਰੁਕੋ ਤੇ ਉਹਦੇ ਬਾਰੇ ਇਸ ਸਵਾਲ ਨੂੰ ਬਦਲੋ। ਇਸ ਸਵਾਲ ਜੇ ਤੁਹਾਡੇ ਕੋਲ ਕਾਪੀ ਪੈਨ ਹੈ, ਲਿਖ ਲਿਓ, ਉਸ ਸਵਾਲ ਦੇ ਨਾਲ ਤੁਹਾਨੂੰ ਇਹਦਾ ਜਵਾਬ ਮਿਲੂਗਾ। ਆਪਾਂ ਹਮੇਸ਼ਾ ਇਹ ਸਵਾਲ ਪੁੱਛਦੇ ਆਂਗੇ ਵੀ ਯਾਰ ਇਹ ਕਿਉਂ ਕਰਨਾ ਹੈ, ਇਹਦਾ ਕੀ ਫਾਇਦਾ, ਕਾਹਤੋਂ ਕਰੀਏ, ਹੈ ਨਾ। ਹਰ ਚੀਜ਼ ਦਾ, ਚੀਜ਼ ਜਿਹੜੀ ਆਪਾਂ ਨਹੀਂ ਕਰਨੀ, ਜਿਹੜੀ ਕਰਨੀ ਉਹਦੇ ਵਾਸਤੇ ਨਹੀਂ ਕਦੇ ਸਵਾਲ ਪੁੱਛਦੇ ਆਪਾਂ। ਜੇ ਹੁਣ ਤੁਹਾਨੂੰ ਕੋਈ ਕਹੇ ਵੀ ਤੁਸੀਂ ਅੱਜ ਤੋਂ ਐਕਸਰਸਾਈਜ਼ ਸ਼ੁਰੂ ਕਰ ਦਿਓ, ਤੇ ਤੁਸੀਂ ਐਕਸਰਸਾਈਜ਼ ਵਾਲੇ ਬੰਦੇ ਹੈ ਨਹੀਂ, ਤੁਸੀਂ ਇਹ ਕਿਉਂ ਕਰਨੀ ਹੈ, ਉੱਥੇ ਹੀ ਕੰਮ ਖਰਾਬ ਹੈ। ਜਦੋਂ ਤੁਸੀਂ ਇਹ ਜਿਹੜਾ ਵਾਈ ਹੈ, ਜਿਹੜਾ ਕਿਉਂ ਹੈ, ਇਹਨੂੰ ਸਹੀ ਤਰੀਕੇ ਨਾਲ ਪੁੱਛਣ ਦਾ ਤਰੀਕਾ ਹੁੰਦਾ ਕਿਵੇਂ। ਹੁਣ ਕੁਛ ਵੀ ਕਰਨਾ ਹੈ, ਪੁੱਛੋ ਵੀ ਇਹ ਕਿਵੇਂ ਕਰੀਏ। ਹੁਣ ਜਿਵੇਂ ਮੰਨ ਲਓ ਵੀ ਇਹੀ ਗੱਲ ਹੈ ਕਿ ਵੀ ਆਪਾਂ ਕਹਿੰਦੇ ਨੇ ਕਿ ਵੀ ਕਿੰਨੇ ਲੋਕ ਨੇ ਜਿਹੜੇ ਹੁਣ ਆਪਾਂ, ਮੈਂ ਤੁਹਾਨੂੰ ਐਗਜ਼ਾਮਪਲ ਕਿਹੜੀ ਦੇਵਾਂ ਇਹਦੇ ਵਾਸਤੇ, ਯੂਨੀਵਰਸਿਟੀ ਦੇ ਅਸਾਈਨਮੈਂਟ ਦੀ ਲੈ ਲਓ। ਹੁਣ ਬਾਹਰਲੇ ਮੁਲਕਾਂ ਸਾਰੇ ਜਣੇ ਅਸਾਈਨਮੈਂਟਾਂ ਬਣਵਾਉਂਦੇ ਨੇ, ਪੈਸੇ ਦੇ ਦੇ ਕੇ ਤੁਹਾਨੂੰ ਅਸਾਈਨਮੈਂਟਾਂ ਬਣਵਾਈ ਜਾਂਦੇ ਨੇ। ਜੇ ਆਪਾਂ ਉਹਨਾਂ ਨੂੰ ਪੁੱਛੀਏ ਵੀ ਇਹ ਤੂੰ ਕਿਉਂ ਨਹੀਂ ਬਣਾਈ, ਆਪ ਕਿਉਂ ਨਹੀਂ ਬਣਾਉਂਦਾ, ਉਹਦਾ ਆਨਸਰ ਕੀ ਹੁੰਦਾ? ਬਾਈ ਟਾਈਮ ਨਹੀਂ ਹੈਗਾ, ਬਾਈ ਪਤਾ ਨਹੀਂ ਲੱਗਦਾ, ਬਾਈ ਆਹ ਨਹੀਂ, ਬਾਈ ਉਹ ਨਹੀਂ। ਕਿਉਂਕਿ ਤੁਸੀਂ ਸਵਾਲ ਹੀ ਇਹ ਪੁੱਛਿਆ ਵੀ ਕਿਉਂ ਨਹੀਂ ਬਣਾਈ, ਇਹੀ ਸਵਾਲ ਤੁਸੀਂ ਆਪਦੇ ਆਪ ਨੂੰ ਪੁੱਛਦੇ ਹੋ, ਤਾਂ ਉਹਦਾ ਹੀ ਜਵਾਬ ਮਿਲੂਗਾ ਨਾ ਵੀ ਕਿਉਂ ਨਹੀਂ ਬਣਾਈ। ਜੇ ਮੈਂ ਹੁਣ ਕਹਾਂ ਵੀ ਤੁਸੀਂ ਕਿਉਂ ਨਹੀਂ ਜੋਬ ਲਈ, ਤੁਸੀਂ ਕਿਉਂ ਨਹੀਂ ਮਿਹਨਤ ਕਰਦੇ, ਤੁਸੀਂ ਕਿਉਂ ਨਹੀਂ ਜਿੰਮ ਜਾਂਦੇ, ਤਾਂ ਅਗਲਾ ਬੰਦਾ ਮੈਨੂੰ ਇਹੀ ਜਵਾਬ ਦਊਗਾ ਨਾ ਵੀ ਕਿਉਂ ਨਹੀਂ ਜਾਂਦਾ। ਉਹ ਫਿਰ ਆਪਾਂ ਕਹਿੰਦੇ ਬਹਾਨੇ ਮਾਰਦਾ। ਬਹਾਨਾ ਨਹੀਂ, ਆਪਣਾ ਸਵਾਲ ਆਪਦੇ ਆਪ ਨੂੰ ਤੇ ਲੋਕਾਂ ਨੂੰ ਸਵਾਲ ਹੀ ਗਲਤ ਹੈ ਕਿਉਂ ਵਾਲਾ। ਕਦੇ ਵੀ ਕਿਉਂ ਵਾਲਾ ਸਵਾਲ ਨਹੀਂ ਪੁੱਛਣਾ। ਕੀ ਇਹੋ ਜਿਹਾ ਕਰੀਏ ਵੀ ਤੇਰਾ ਜਿੰਮ ਜਾਣ ਨੂੰ ਜੀ ਕਰੇ, ਕਿਵੇਂ ਤੇਰੀ ਹੈਲਪ ਕਰੀਏ ਵੀ ਤੂੰ ਅਸਾਈਨਮੈਂਟ ਆਪ ਬਣਾ ਸਕੇ। ਸਵਾਲ ਬਦਲ ਗਿਆ, ਸੋਚ ਬਦਲ ਗਈ। ਜਿਵੇਂ ਉਹ ਕਹਿੰਦੇ ਸੀ ਬੋਤਲ ਨਾ ਡਿੱਗ ਜੇ ਜਾਂ ਬੋਤਲ ਸਾਂਭ ਲੈ, ਅੱਖਰਾਂ ਨਾਲ ਹੀ ਫਰਕ ਪੈ ਗਿਆ। ਤਾਂ ਆਪਦੇ ਆਪ ਨੂੰ, ਦੂਜਿਆਂ ਨੂੰ ਛੱਡੋ, ਆਪਾਂ ਦੂਜਿਆਂ ਨੂੰ ਚੇਂਜ ਕਰਨ ਦਾ ਅੱਜ ਆਪਣਾ ਟੌਪਿਕ ਨਹੀਂ ਆ, ਇਹ ਐਗਜ਼ਾਮਪਲ ਸੀਗੀ। ਆਪਦੇ ਨਾਲ ਜਿਹੜੀ ਕਨਵਰਸੇਸ਼ਨ ਆ ਉਹਨੂੰ ਸਹੀ ਕਰੋ। ਆਪਦੇ ਨਾਲ ਸਾਰੀ ਗੱਲਬਾਤ ਇਸ ਤਰੀਕੇ ਨਾਲ ਹੋਣੀ ਚਾਹੀਦੀ ਆ ਵੀ ਮੈਂ ਇਹਨੂੰ ਕਿਵੇਂ ਹੱਲ ਕਰਨਾ।
ਨਾ ਕਿ ਮੈਂ ਕਿਉਂ ਨਹੀਂ ਕਰਦਾ। ਕਿਵੇਂ, ਕੀ ਕਰਾਂ, ਕਿਵੇਂ ਕਰਾਂ, ਵਟ ਤੇ ਹਾਊ ਜਿਹੜਾ ਹੈਗਾ ਉਹਨੂੰ ਵਾਈ ਨੂੰ ਰਿਪਲੇਸ ਕਰ ਦਿਓ, ਅੱਧੀਆਂ ਤੋਂ ਵੱਧ ਪ੍ਰੋਬਲਮ ਉੱਥੇ ਖਤਮ ਹੋ ਜਾਣਗੀਆਂ। ਤਾਂ ਇਹ ਜਿਹੜਾ ਮੈਂ ਇੱਥੇ ਤੁਹਾਨੂੰ ਆਹ ਸਲਾਈਡ ਰੱਖੀ ਸੀਗੀ, ਇਹ ਤਾਂ ਰੱਖੀ ਆ ਵੀ ਜੇ ਮੈਂ ਅੱਜ ਜ਼ਿੰਦਗੀ 'ਚ ਜਿਹੜੇ ਮੇਰੀ ਲਾਈਫ ਦੇ ਵਿੱਚ ਚੀਜ਼ਾਂ ਗਲਤ ਹੋ ਰਹੀਆਂ, ਸਹੀ ਹੋ ਰਹੀਆਂ, ਉਹਦੇ ਵਾਸਤੇ ਮੈਂ ਕੁਛ ਕਰਨਾ, ਤਾਂ ਮੈਂ ਅੱਜ ਤੋਂ ਕਰਨਾ ਕੀ ਸ਼ੁਰੂ ਕਰਨਾ। ਜਿਹੜਾ ਫਿਰ ਕਰਨਾ ਕੀ ਸ਼ੁਰੂ ਕਰਨਾ ਜਿਹੜਾ ਹੁੰਦਾ, ਉਹ ਹੁੰਦਾ ਜੋ ਮੇਰੇ ਕੰਟਰੋਲ 'ਚ ਹੈ। ਹੁਣ ਜੇ ਕਹਾਂ ਵੀ ਮੈਂ ਕਰਨਾ ਇਹ ਸ਼ੁਰੂ ਕਰਨਾ ਵੀ ਅੱਜ ਤੋਂ ਮੈਂ ਸੇਲ ਵਧਾਉਣੀ ਆ ਆਪਦੀ, ਸੇਲ ਕਿਵੇਂ ਵਧੂਗੀ? ਤਾਂ ਗਾਹਕ ਕਿੱਥੇ ਹੈ, ਮੇਰੇ ਥੋੜ੍ਹੀ ਆ। ਮੈਂ ਕੀ ਕਰਨਾ, ਮੈਂ ਅੱਜ ਤੋਂ ਆਹ ਕੰਮ ਕਰਨੇ, ਇੰਨੇ ਕਸਟਮਰਾਂ ਨੂੰ ਫੋਨ ਲਾਉਣਾ, ਆਹ ਕਰ, ਉਹ ਮੇਰੇ ਹੱਥ 'ਚ ਹੈ ਨਾ, ਉਹੀ ਕਰਨਾ। ਮੈਂ ਸਟਾਪ ਕੀ ਕਰਨਾ ਅੱਜ ਤੋਂ, ਜੋ ਮੈਂ ਸਟਾਪ ਕਰਨਾ ਦੂਜੇ ਦੇ ਹੱਥ ਹੈ, ਉਹ ਨਹੀਂ ਮੈਂ ਰੋਕ ਸਕਦਾ। ਮੈਂ ਅੱਜ ਤੋਂ ਕਹਿਣਾ ਵੀ ਮੇਰੇ ਦੋਸਤ ਮੈਨੂੰ ਫੋਨ ਨਾ ਲਾਉਣ, ਕਿਉਂਕਿ ਨਹੀਂ ਮੈਂ ਫੋਨ 'ਤੇ ਬਿਜ਼ੀ ਨਾ, ਫਿਰ ਮੈਂ ਪੜ੍ਹ ਨਹੀਂ ਸਕਦਾ। ਜਾਂ ਅੱਜ ਤੋਂ ਕਹਿਣਾ ਮੇਰੇ ਰੂਮ 'ਚ ਨਾ ਆਇਓ ਜਦੋਂ ਮੈਂ ਪੜ੍ਹਦਾ, ਉਹ ਤੁਹਾਡੇ ਹੱਥ 'ਚ ਥੋੜ੍ਹੀ ਹੈ, ਉਹ ਤਾਂ ਉਹਨਾਂ ਦੀ ਮਰਜ਼ੀ ਹੈ। ਤੁਹਾਡੇ ਹੱਥ 'ਚ ਕੀ ਹੈ ਵੀ ਮੈਂ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਲਾਇਬ੍ਰੇਰੀ ਜਾਣਾ, ਮੈਂ ਆਹ ਕਰਨਾ, ਉਹ ਮੈਂ ਕਰ ਸਕਦਾ, ਉਹਨੂੰ ਕਰੋ। ਜੋ ਵੀ ਚੀਜ਼ ਕਰਨੀ ਆ, ਉਹ ਹਮੇਸ਼ਾ ਇਹ ਸੋਚੋ ਵੀ ਮੇਰੇ ਕੰਟਰੋਲ 'ਚ ਕੀ ਆ, ਉਹਦੇ 'ਤੇ ਫੋਕਸ ਕਰਨਾ ਮੈਂ। ਫਿਰ ਆਪਦੇ ਆਪ ਹੀ ਤੁਸੀਂ ਦੇਖੋ ਵੀ ਚੀਜ਼ਾਂ ਜਿਹੜੀਆਂ ਉਹ ਬਦਲਣਗੀਆਂ। ਐਂ ਘੱਟ ਵੱਧ ਕਰਨੀਆਂ ਚੀਜ਼ਾਂ, ਸਾਰੀ ਚੀਜ਼ਾਂ। ਹੁਣ ਦੋਸਤਾਂ ਨੂੰ ਮਿਲਣਾ ਥੋੜ੍ਹੀ ਬੰਦ ਕਰ ਸਕਦੇ ਹਾਂ। ਉਹ ਗੱਲ ਦੱਸਦਾ, ਬਹੁਤ ਹਾਸੇ ਵਾਲੀ ਗੱਲ ਯਾਦ ਆ ਗਈ। ਮੇਰਾ ਜਿਹੜਾ ਰੂਮਮੇਟ ਸੀਗਾ ਨਾ, ਉਹ ਸਾਡਾ ਦੋਸਤ ਆ ਮੇਰਾ ਨਵਪ੍ਰੀਤ, ਉਹ ਬਹੁਤ ਪੜ੍ਹਦਾ ਸੀਗਾ ਹੋਸਟਲ 'ਚ ਮਸਤੂਆਣਾ ਸਾਹਿਬ, ਤੇ ਉਹਨੂੰ ਇਹ ਬੜੀ ਹੁੰਦੀ ਸੀ ਵੀ ਕੋਈ ਡਿਸਟਰਬ ਨਾ ਕਰੇ ਮੈਨੂੰ। ਉਹਨੇ ਜਿੰਨੀਆਂ ਵਿੰਡੋਆਂ ਸਾਰਾ ਕੁਛ ਉੱਤੇ ਕਾਲੇ ਚਾਰਟ ਲਾਤੇ ਸਾਰੇ, ਤੇ ਅੰਦਰ ਉਹਨੇ ਘੁੱਪ ਹਨੇਰਾ ਕਰਕੇ ਲਾਈਟ ਲਾ ਲੈਣੀ ਤੇ ਉਹਨੇ ਅੰਦਰ ਪੜ੍ਹਨਾ। ਮੈਂ ਉਲਟ ਸੀਗਾ, ਮੇਰੇ ਕਰਕੇ ਸਾਰੇ ਜਣੇ ਰੂਮ 'ਚ ਆ ਜਾਂਦੇ, ਫਿਰ ਉਹ ਬਹੁਤ ਆਪਦਾ ਮੇਰੇ ਤੇ। ਪਰ ਉਹੀ ਗੱਲ ਸੀ ਵੀ ਉਹਦੇ ਕੰਟਰੋਲ 'ਚ ਨਹੀਂ ਸੀ ਵੀ ਉਹ ਮੈਨੂੰ ਕਮਰੇ 'ਚੋਂ ਕੱਢ ਦਿੰਦਾ। ਫਿਰ ਉਹਦੇ ਕੰਟਰੋਲ 'ਚ ਕੀ ਸੀਗਾ ਵੀ ਉਹਨੇ ਬਾਹਰ ਰੂਮ ਲੈ ਲਿਆ, ਉਹ ਰੂਮ 'ਚ ਵਗ ਗਿਆ, ਉਹ ਸਾਰੇ ਜਣੇ ਉੱਥੇ ਆਉਣ ਲੱਗ ਗਏ। ਫਿਰ ਉਹ ਵਾਪਸ ਮੁੜਿਆ ਮੇਰੇ ਕੋਲ, ਫਿਰ ਉਹ ਮੈਨੂੰ ਕਹਿੰਦਾ ਯਾਰ ਵੀ ਦੇਖ ਮੈਨੂੰ ਆਹ ਪ੍ਰੋਬਲਮ ਹੈ, ਆਇਆ ਨਾ ਕਰਨ। ਤਾਂ ਕਈ ਵਾਰੀ ਐਂ ਕਰਨਾ ਪੈਂਦਾ ਵੀ ਆਪਾਂ ਪੱਕਾ ਬੰਦ ਨਹੀਂ ਕਰ ਸਕਦੇ ਚੀਜ਼ ਨੂੰ, ਘਟਾ ਵਧਾ ਸਕਦੇ ਹਾਂ। ਫਿਰ ਓਨੀ ਕੁ ਨੂੰ ਐਡਜਸਟ ਕਰ ਲਵਾਂਗੇ, ਉਹਦੇ ਨਾਲ ਵੀ ਜ਼ਿੰਦਗੀ ਦੇ ਰਾਹ ਨੇ ਜਿਹੜੇ ਉਹ ਸੌਖੇ ਹੋ ਜਾਂਦੇ ਨੇ। ਠੀਕ ਆ? ਤਾਂ ਇਹ ਮੈਂ ਤੁਹਾਨੂੰ ਕਿਉਂ ਦੱਸ ਰਿਹਾ ਸਾਰਾ ਕੁਛ? ਕਿਉਂਕਿ ਇਹ ਐਕਸਪੀਰੀਅੰਸ ਜਿਹੜੇ ਮੈਨੂੰ 2-4 ਹਜ਼ਾਰ ਫੋਨ ਕਾਲਾਂ ਪਿਛਲੇ ਸਾਲ 'ਚ ਆਈਆਂ, ਉਹਦੇ ਵਿੱਚ ਇਹ ਹੁੰਦਾ, ਬਾਈ ਜੀ ਆਹ ਹੁੰਦਾ ਨਹੀਂ, ਬਾਈ ਜੀ ਮੈਂ ਸ਼ਾਮ ਨੂੰ ਰੋਜ਼, ਜਿਹੜੇ ਕੈਨੇਡਾ ਤੋਂ ਜ਼ਿਆਦਾ ਫੋਨ ਆਉਂਦਾ ਮੈਨੂੰ, ਸ਼ਾਮ ਨੂੰ ਰੋਜ਼ ਮੈਂ ਕੰਮ ਤੋਂ ਆਉਣਾ, ਫਿਰ ਮੇਰੇ ਦੋਸਤ ਆ ਜਾਂਦੇ ਨੇ, ਫਿਰ ਅਸੀਂ ਦਾਰੂ ਪੀ ਲੈਂਦੇ ਹਾਂ। ਤੂੰ ਨਾ ਕਿਉਂ ਨਹੀਂ ਕਰਦਾ? ਬਾਈ ਹੁੰਦੀ ਨਹੀਂ, ਕਿਉਂਕਿ ਉਹਨੂੰ ਆਪਦੇ ਤਿੰਨ ਗੋਲ ਕਲੀਅਰ ਨਹੀਂ, ਤਾਂ ਨਹੀਂ ਹੁੰਦੀ। ਉਹਨੂੰ ਪ੍ਰਾਇਓਰਟੀ ਨਹੀਂ ਪਤਾ ਵੀ ਮੈਂ ਲਾਈਫ 'ਚ ਪਹੁੰਚਣਾ ਕਿੱਥੇ ਆ, ਤਾਂ ਨਹੀਂ ਹੁੰਦੀ। ਜੇ ਤੁਹਾਨੂੰ ਪਤਾ ਵੀ ਆਹ ਕਰਨਾ ਹੀ ਕਰਨਾ, ਇੱਥੇ ਪਹੁੰਚਣਾ ਹੀ ਪਹੁੰਚਣਾ ਹੈ, ਸਭ ਨਾ ਹੁੰਦੀ ਆ। ਤੁਹਾਨੂੰ ਮੈਂ ਇਹਦੀ ਐਗਜ਼ਾਮਪਲ ਦਿੰਦਾ। ਜੇ ਮੈਂ ਤੁਹਾਨੂੰ ਕਹਾਂ ਵੀ ਤੁਹਾਡੇ 'ਚੋਂ ਕਿਸੇ ਨੂੰ ਪਿਆਸ ਲੱਗੀ ਹੋਵੇ ਹੁਣ, ਮੈਂ ਕਹਾਂ ਵੀ ਪਾਣੀ ਪੀ ਲਾ, ਤੁਹਾਨੂੰ ਇੰਨੀ ਕਲੈਰਿਟੀ ਵੀ ਤੁਸੀਂ ਪਾਣੀ ਪੀ ਲੈਣਾ, ਕਿਉਂਕਿ ਤੁਹਾਨੂੰ ਪਤਾ ਵੀ ਪਾਣੀ ਪੀ ਕੇ ਮੈਂ ਠੀਕ ਹੋ ਜਾਣਾ, ਮੇਰੀ ਪਿਆਸ ਬੁਝ ਜੂਗੀ, ਹੈ ਨਾ? ਮੰਨ ਲਓ ਇਹਦੇ ਵਿੱਚ ਕੋਈ ਕਾਲੇ ਰੰਗ ਦਾ ਲਿਕੁਇਡ ਹੋਵੇ ਬੋਤਲ ਦੇ ਵਿੱਚ, ਉਹ ਤੋਂ ਕੋਈ ਗੰਦੀ ਸਮੈਲ ਆਉਂਦੀ ਹੋਵੇ ਤੇ ਤੁਹਾਨੂੰ ਪਿਆਸ ਲੱਗੀ ਹੋਵੇ, ਮੈਂ ਕਹਾਂ ਵੀ ਇਹ ਪੀ ਲਾ, ਤੁਸੀਂ ਕੀ ਕਹੋਗੇ? ਨਹੀਂ ਪੀਣਾ, ਕਿਉਂਕਿ ਤੁਹਾਨੂੰ ਕਲੈਰਿਟੀ ਹੈ ਵੀ ਇਹ ਚੀਜ਼ ਸਹੀ ਨਹੀਂ।
ਪਰ ਜਦੋਂ ਤੁਹਾਡੇ ਦੋਸਤ ਆ ਕੇ ਜਾਂ ਕੋਈ ਹੋਰ ਬੰਦਾ ਆ ਕੇ ਤੁਹਾਡਾ ਟਾਈਮ ਵੇਸਟ ਕਰਦਾ, ਤੁਹਾਨੂੰ ਨਾ ਤਾਂ ਪਤਾ ਲੱਗਦਾ ਵੀ ਇਹ ਪਾਣੀ ਹੈ, ਨਾ ਹੀ ਪਤਾ ਲੱਗਦਾ ਵੀ ਉਹ ਕਾਲਾ ਲਿਕੁਇਡ, ਤੁਹਾਨੂੰ ਸਮਝ ਹੀ ਨਹੀਂ ਆਉਂਦੀ ਵੀ ਇਹ ਕੀ ਹੈ। ਜਦੋਂ ਤੁਹਾਨੂੰ ਕਲੈਰਿਟੀ ਨਹੀਂ, ਫਿਰ ਤੁਸੀਂ ਕੁਛ ਨਹੀਂ ਕਰ ਸਕਦੇ। ਤੇ ਕਲੈਰਿਟੀ ਹਰ ਚੀਜ਼ ਦੀ ਇੰਨੀ ਹੋਣੀ ਚਾਹੀਦੀ ਹੈ ਵੀ ਇਹ ਮੇਰੇ ਲਈ ਸਹੀ ਹੈ, ਇਹ ਮੇਰੇ ਲਈ ਨਹੀਂ ਸਹੀ। ਹਾਂ, ਉਹਦੇ ਲਈ ਸਹੀ ਹੋ ਸਕਦਾ, ਉਹਦੇ ਲਈ ਤੁਹਾਡੇ ਕੋਲ ਆਉਣਾ ਸਹੀ ਹੈ ਤਾਂ ਉਹਦੀ ਹੈਲਪ ਕਰੋ, ਪਰ ਇਹ ਸਮਝ ਕੇ ਕਰੋ ਇਹ ਇਹਦਾ ਪਾਰਟ ਹੈ। ਕੱਲ੍ਹ ਨੂੰ ਮੈਂ ਇਹ ਬਹਾਨਾ ਨਹੀਂ ਲੈਣਾ ਵੀ ਇਹ ਉਰੇ ਆਉਂਦਾ ਸੀ, ਮੇਰੇ ਤੋਂ ਨਾ ਨਹੀਂ ਹੋਈ ਤਾਂ ਕਰਕੇ ਮੈਂ ਪੜ੍ਹ ਨਹੀਂ ਸਕਿਆ ਜਾਂ ਤਾਂ ਕਰਕੇ ਮੈਂ ਜ਼ਿੰਦਗੀ 'ਚ ਕੁਛ ਕਰ ਨਹੀਂ ਸਕਿਆ। ਐ ਨਹੀਂ, ਅਗਲੇ ਦੀ ਉਨੀ ਹੈਲਪ ਕਰੋ, ਪਰ ਆਪਦੀ ਪ੍ਰਾਇਓਰਿਟੀ ਪਹਿਲਾਂ ਆਪਦੇ ਆਪ ਨੂੰ ਰੱਖੋ। ਜੇ ਤੁਸੀਂ ਆਪ ਸਹੀ ਹੋ ਤਾਂ ਹੀ ਤੁਸੀਂ ਦੂਜਿਆਂ ਦੀ ਮਦਦ ਕਰਦੇ ਹੋ। ਤੁਹਾਡੇ ਦਿਮਾਗ 'ਚ 50 ਚੀਜ਼ਾਂ ਆਪਦੇ ਚੱਲੀਆਂ, ਦੂਜੇ ਦੀ ਹੈਲਪ ਕੀ ਕਰੋਗੇ ਤੁਸੀਂ, ਹੈ ਨਾ? ਇਹ ਔਖਾ ਲੱਗਦਾ, ਨਾ ਕਰਨੀ ਬਹੁਤ ਔਖੀ ਲੱਗਦੀ ਆਪਣੇ ਕਲਚਰ 'ਚ ਖਾਸ ਕਰ ਵੀ ਬਾਈ ਮੈਥੋਂ ਨਾ ਨਹੀਂ ਹੁੰਦੀ। ਜਦੋਂ ਤੁਸੀਂ ਕਿਸੇ ਨੂੰ ਨਾ ਨਹੀਂ ਕਰ ਰਹੇ, ਤੁਸੀਂ ਆਪਦੇ ਆਪ ਨੂੰ ਨਾ ਕਰ ਰਹੇ ਹੋ। ਨਾ ਹਮੇਸ਼ਾ ਹੁੰਦੀ ਹੈ, ਜਾਂ ਕਿਸੇ ਨੂੰ ਜਾਂ ਆਪਦੇ ਆਪ ਨੂੰ। ਮੈਂ ਉੱਥੇ ਸੀਗਾ ਕੈਨੇਡਾ, ਕਨੈਕਟ FM radio, ਉਹਨਾਂ ਦੇ ਮੈਂ ਰੇਡੀਓ 'ਤੇ ਗੱਲ ਕਰ ਰਿਹਾ ਸੀ। ਮੈਂ ਕਿਹਾ ਬਾਈ ਜੀ ਕੋਰਾ ਹੋਣਾ ਚੰਗਾ। ਉਹ ਕਹਿੰਦੇ ਵੀ ਕੋਰਾ ਹੋਣਾ ਤਾਂ ਬਹੁਤ ਰੂਡ ਹੈ। ਮੈਂ ਕਿਹਾ ਜੀ ਕੋਰਾ ਤੇ ਰੂਡ ਇਹ ਅੱਡ ਅੱਡ ਸ਼ਬਦ ਨੇ। ਕੋਰੇ ਦਾ ਮਤਲਬ ਕੀ ਹੈ? ਜੇ ਕੋਰਾ ਕਾਗਜ਼ ਹੈ ਸਾਫ਼, ਵੀ ਸਾਫ਼ ਜਵਾਬ ਦੇਣਾ। ਆਪਣੀ ਕਹਾਵਤ ਵਿੱਚ ਸਖੀ ਨਾਲੋਂ ਸੂੰ ਭਲਾ ਜਿਹੜਾ ਤੁਰੰਤ ਦੇਵੇ ਜਵਾਬ, ਉਹਦਾ ਮਤਲਬ ਕੀ ਸੀ? ਵੀ ਭਾਈ ਗੋਲ ਨਾ ਘੁਮਾਓ ਗੱਲ ਨੂੰ। ਆਪਾਂ ਹੁਣ ਲੋਕਾਂ ਨੂੰ ਗੋਲ ਘੱਟ ਘੁਮਾਉਂਦੇ, ਆਪਦੇ ਆਪ ਨੂੰ ਜ਼ਿਆਦਾ, ਕਿਉਂਕਿ ਐਂਡ ਤੇ ਜਾ ਕੇ ਤਾਂ ਫਰਸਟ੍ਰੇਸ਼ਨ ਤੁਹਾਨੂੰ ਹੋ ਰਹੀ ਹੈ ਨਾ। ਗੁਆਂਢੀ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ, ਫਲਾਨਾ ਕੀ ਕਹੂਗਾ, ਧਮਕਾ ਕੀ ਹੋਊਗਾ। ਤੁਸੀਂ ਇਹ ਸਮਝੋ ਵੀ ਅੱਜ ਤੋਂ 5 ਸਾਲ ਬਾਅਦ ਜਿਹੜਾ ਅੱਜ ਡਿਸੀਜਨ ਤੁਸੀਂ ਆਪਦੇ ਰਿਸ਼ਤੇਦਾਰਾਂ ਕਰਕੇ ਲਿਆ, ਆਪਦੇ ਕਿਸੇ ਹੋਰ ਕਰਕੇ ਕਿਹਾ, ਜਾਂ 20 ਸਾਲਾਂ ਨੂੰ ਅੱਜ ਤੋਂ ਬਾਅਦ ਤੁਸੀਂ ਬੈਠੇ ਇਕੱਲੇ ਸੋਚ ਰਹੇ ਹੋਗੇ ਵੀ ਯਾਰ ਜੇ ਉੱਤੇ ਉਹਦੀ ਗੱਲ ਨਾ ਮੰਨਦਾ ਤੇ ਅੱਜ ਜ਼ਿੰਦਗੀ ਬਹੁਤ ਸੌਖੀ ਹੋਣੀ ਸੀ, ਉੱਤੇ ਕਿਵੇਂ ਫੀਲ ਹੋਊਗਾ? ਫਿਰ ਉਹਨੂੰ ਵੀ ਗਾਲਾਂ ਕੱਢੋਗੇ, ਆਪਦੇ ਆਪ ਨੂੰ ਵੀ ਗਾਲਾਂ ਕੱਢੋਗੇ। ਇਹ ਤੋਂ ਚੰਗਾ ਹੁਣ ਹੀ ਕਰੋ ਜੋ ਕਰਨਾ ਹੈ ਨਾ। ਕਿਉਂਕਿ ਆਪਾਂ ਇਹੋ ਜਿਹੇ ਸਮਾਜ ਚੋਂ ਆਏ ਹਾਂ ਵੀ ਆਪਾਂ ਆਊਟ ਆਫ ਨੋਰਮ ਜਾ ਕੇ ਕੁਛ ਨਹੀਂ ਕਰਦੇ, ਤੇ ਬਹੁਤ ਆਊਟ ਆਫ ਨੋਰਮ ਜਾਣ ਦਾ ਆਪਾਂ ਨੂੰ ਕੋਈ ਸੋਚਿਆ ਵੀ ਨਹੀਂ ਹੁੰਦਾ ਆਪਾਂ ਨੇ ਵੀ ਆਪਾਂ ਨੇ ਆਹ ਕਰ ਦੇਣਾ, ਉਹ ਕਰ ਦੇਣਾ। ਬੇਸਿਕ ਜਿਹੀਆਂ ਗੱਲਾਂ ਹੁੰਦੀਆਂ ਆਪਣੀਆਂ, ਉਹਨਾਂ ਪਿੱਛੇ ਹੀ ਆਪਾਂ ਘਬਰਾਈ ਜਾਂਦੇ ਹਾਂ। ਵੀ ਸਿੰਪਲ ਆਹ ਮੈਂ ਕੈਨੇਡਾ ਤੋਂ ਬਹੁਤ ਐਗਜ਼ਾਮਪਲ ਆਉਂਦੀ ਹੈ ਇਹ ਵੀ ਮੈਂ ਕੰਮ ਤੋਂ ਆਉਂਦੀ ਹਾਂ, ਮੈਂ ਰੋਜ਼ ਕੰਮ 'ਤੇ ਜਾਂਦੀ, ਮੇਰਾ ਹਸਬੈਂਡ ਵੀ ਕੰਮ 'ਤੇ ਜਾਂਦਾ, ਮੇਰੀ ਸੱਸ ਇੰਡੀਆ ਤੋਂ ਆਈ ਹੋਈ ਆ, ਪਰ ਉਹਨੇ ਕਦੇ ਮੈਨੂੰ ਚਾਹ ਨਹੀਂ ਬਣਾ ਕੇ ਦਿੱਤੀ। ਮੈਂ ਕਿਹਾ ਜੀ ਤੁਸੀਂ ਉਹਨੂੰ ਕਦੇ ਕਿਹਾ ਵੀ ਚਾਹ ਬਣਾ ਦੇ? ਨਾ। ਕਹਿ ਦਿਓ ਨਾ, ਫਿਰ ਉਹ ਨਾ ਕਰੂ, ਤੁਹਾਨੂੰ ਕਲੈਰਿਟੀ ਹੋ ਜੂ ਵੀ ਉਹ ਬਣਾਊਗੀ ਜਾਂ ਨਹੀਂ। ਐਂ ਸੱਸਾਂ ਨੇ, ਮੇਰਾ ਮੁੰਡਾ ਇੰਨਾ ਕੰਮ ਕਰਕੇ ਆਉਂਦਾ, ਉਹ ਘਰੇ ਹੁੰਦੀ ਹੈਗੀ, ਤੇ ਮੈਂ ਹੁਣ ਜਦੋਂ ਦੀਆਂ ਕੈਨੇਡਾ ਆਈ ਹਾਂ ਮੈਂ ਦੇਖਦੀ ਹਾਂ ਉਹਨੇ ਤਾਂ ਕਦੇ ਹੱਥ ਨਹੀਂ ਲਾਇਆ ਕਿਸੇ ਚੀਜ਼ ਨੂੰ। ਮੈਂ ਕਿਹਾ ਤੁਸੀਂ ਕਿਹਾ ਕਦੇ ਉਹਨੂੰ ਪੁੱਛਿਆ ਵੀ ਉਹ ਕੀ ਕਰਨਾ ਕਿਉਂ ਨਹੀਂ ਹੈਗਾ? ਮੈਂ ਕਿਹਾ ਪੁੱਛਿਆ ਉਹਨੂੰ ਪਤਾ ਨਹੀਂ, ਹੋ ਸਕਦਾ ਉਹਨੂੰ ਨਾ ਪਤਾ ਹੋਵੇ, ਇਹ ਵੀ ਹੋ ਸਕਦਾ। ਤੁਹਾਡੀ ਫਰਸਟ੍ਰੇਸ਼ਨ ਹੈ ਨਾ, ਉਹਦੀ ਥੋੜ੍ਹੀ ਹੈ। ਫਿਰ ਤੁਸੀਂ ਗੱਲ ਕਰੋਗੇ ਤਾਂ ਇਹ ਜਦੋਂ ਤੁਸੀਂ ਇਸ ਤਰੀਕੇ ਨਾਲ ਕਨਵਰਸੇਸ਼ਨ ਨੂੰ ਅੱਗੇ ਲੈ ਕੇ ਜਾਓਗੇ, ਫਿਰ ਤੁਹਾਨੂੰ ਦਿਖੂਗਾ ਵੀ ਕੀ ਜ਼ਿਆਦਾ ਕਰਨਾ ਜ਼ਿੰਦਗੀ 'ਚ, ਕੀ ਘੱਟ ਕਰਨਾ, ਕਿੰਨਾ ਕਰਨਾ, ਫਿਰ ਆਪੇ ਕਲੈਰਿਟੀ ਬਣੂਗੀ। ਅਦਰਵਾਈਜ਼ ਨਹੀਂ ਕਲੈਰਿਟੀ ਬਣਦੀ, ਅਦਰਵਾਈਜ਼ ਫਿਰ ਸਟਰਗਲ ਹੀ ਆ। ਅੱਗੇ ਕਰੋਗੇ ਵੀਰ ਜੀ?